ਲਾਲ ਤਾਂ ਭਰ ਗਈ, ਲਾਲ ਤਾਂ ਬਹੁਤ ਟਾਈਮ ਦੀ ਆ, ਨੀਲੀ ਭਰਨ ਨੂੰ ਹੁਣ ਟਾਈਮ ਲੱਗੂਗਾ।
ਫਿਰ ਚੱਲ ਫਿਰ ਤੈਨੂੰ ਚੱਲ ਬਣਾ।
ਉਹ ਲੁਕ ਜਾ, ਲੁਕ ਜਾ, ਲੁਕ ਜਾ, ਲੁਕ ਜਾ, ਬੈਂਚ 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 ਮਗਰ ਲੁਕ ਜਾ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਟੀਆਂ ਲਾ ਦਿਆਂਗੇ ਆਪਾਂ ਯਾਰ।
ਫੀਤੀਆਂ ਫੂਤੀਆਂ ਦਾ ਪਤਾ ਨਹੀਂ, ਮੈਨੂੰ ਲੱਗਦਾ ਇਹ ਛੋਟੇ ਲਾ ਦੂ ਆਪਣੇ।
ਲਾ ਕਿਉਂ ਆ?
ਹੱਥ ਰੱਖ ਉੱਤੇ, ਤੇਰੇ ਮੈਂ ਨੌ ਵੱਡਾ।
ਨਹੀਂ ਨਹੀਂ
ਮੇਰੇ ਤੂੰ ਸਟਾਰ ਲਵਾਣੇ ਆ ਨਾ ਮੇਰੇ ਤੋਂ ਪੜ ਲੋ, ਐ ਨੂੰ
ਹਾਏ, ਕਬਾੜੀ ਚੱਕੀ ਫਿਰਦਾ ਬਾਈ।
ਨਹੀਂ।
ਐ ਰੱਖ ਹੱਥ ਤੇ ਏ।
ਓਏ ਓਏ ਓਏ, ਨਹੀਂ ਓਏ ਨਹੀਂ,
ਆਏ ਫੋਨ ਕੀਤਾ ਸੀ।
ਤੂੰ ਆ ਜਾ ਓਏ, ਤੂੰ ਆ ਜਾ ਹੁਣ, ਤੈਨੂੰ ਨੰਗਾ ਕਰੀਏ ਏ।
ਉਹ ਭਰਾਵਾ ਤੇਰਾ ਵੀ ਡਰਮ ਪਿਆ। ਓਏ ਨਹੀਂ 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 ਨਹੀਂ।
ਹੈਲੋ।
ਹੂੰ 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 ਓਏ ਹਾਂ ਓਏ, ਛੋਡੇ ਲਵਾਤੇ ਓਏ।
ਹੈਪੀ। ਹਾਏ।
ਹਾਏ, ਬਾਂਹ ਵੱਖਰੀ ਦੁਖੀ ਜਾਂਦੀ ਆ, ਮੱਥਾ ਵੱਖਰਾ। ਬਾਲਾ ਬੋਲਦਾ ਤੂੰ ਵੀ ਯਾਰ।
ਮੈਂ ਤਾਂ ਹਜੇ ਵੀ ਕਹਿਣਾ ਉਹਦੀਆਂ ਫੀਤੀਆਂ ਲਵਾ ਦਿਆਂਗੇ ਆਪਾਂ। ਗੱਲ ਕੀ ਕਰਦਾ ਤੂੰ?
ਓਏ ਫੀਤੀਆਂ ਤਾਂ ਜਦੋਂ ਲਵਾਏਗਾ ਉਦੋਂ ਦੇਖੀ ਜਾਓ, ਮੇਰੀ ਤਾਂ ਬਾਂਹ ਵੀ ਲਵਾਤੀ, ਮੱਥਾ ਵੀ ਪੜਵਾਤਾ ਉਤੋਂ। ਹਾਏ,
ਹਾਏ ਓਏ, ਮੇਰੀ ਤਾਂ ਲੱਤ ਦੁਖੀ ਜਾਂਦੀ ਆ। ਆਈ ਆਈ
ਦੁਖੂਗੀ, ਉਦੋਂ ਤਾਂ ਕਹਿੰਦਾ ਸੀ ਤੂੰ ਲਾ ਕੇ ਵੇਖ ਛੋਡੇ ਮੇਰੇ। ਹਾਏ ਓਏ ਕਰ ਕੋਈ ਲਾ।
ਆਈ, ਮੇਰੀ ਤਾਂ ਸ਼ਰਟ ਵੀ ਲੈ ਗਿਆ ਪੁਲਿਸ ਵਾਲਾ।
ਹਾਏ, ਉਹ ਰਾਤ ਉਲਟੀਆਂ ਉਲਟੀਆਂ ਕਰੀ ਗਿਆ ਅੰਦਰ ਸਾਰੀ ਰਾਤ। ਹਾਏ।
ਉਹ ਉਲਟੀਆਂ ਨਹੀਂ ਸੀ।
ਹਾਂ, ਹੋਰ ਕੀ ਕਰਤਾ?
ਉਹ ਕੁਛ ਨਹੀਂ, ਉਹ ਤਾਂ ਬਸ ਕੁਛ ਨਹੀਂ, ਕੁਛ ਨਹੀਂ ਸੀ, ਕੁਛ ਨਹੀਂ ਸੀ।
ਓਹੋ, ਹੱਗ ਉੱਗ ਤਾਂ ਨਹੀਂ ਦਿੱਤਾ? ਮੁਸ਼ਕ ਜਿਹਾ ਵੀ ਆਈ ਜਾਂਦਾ ਰਾਤ ਦਾ ਬੜਾ।
ਨਹੀਂ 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 ਨਹੀਂ, ਇਹ ਤਾਂ ਆਈਸਕ੍ਰੀਮ ਦੇ ਕੂਪ ਪਏ ਆ ਇੱਥੇ।
ਅੱਛਾ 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 ਅੱਛਾ। ਓਏ ਮੇਰੀ ਗੱਲ ਸੁਣ।
ਹਾਂ ਹਾਂ।
ਓਏ ਤੂੰ ਦੋ ਫੋਨ ਰੱਖਦਾ ਹੁੰਦਾ ਸੀ, ਇੱਕ ਥੱਲੜਲੀ ਜੇਬ 'ਚ ਛੋਟਾ ਹੈਗਾ ਕਿ ਕੱਢ ਲਿਆ ਉਹ ਪੁਲਿਸ ਵਾਲੇ ਨੇ? ਓਏ ਉਹ ਨਿੱਕਾ ਫੋਨ ਕੱਢ ਲਾ, ਸੰਨੀ ਵਰਗੇ ਨੂੰ ਲਾ ਲਾ।
ਓਏ ਹਾਂ ਹਾਂ, ਛੋਟਾ ਛੋਟਾ ਫੋਨ ਮਿਲ ਗਿਆ, ਛੋਟਾ ਫੋਨ ਮਿਲ ਗਿਆ ਮੈਨੂੰ।
ਕੱਢ ਕੇ ਲਾ ਫੋਨ ਯਾਰ, ਉਹਨੂੰ ਕਰ ਗੱਲ ਉਹਦੇ ਨਾਲ, ਸਪੀਕਰ ਤੇ ਕਰ ਲਈ।
ਲੋਨਾ ਸੰਨੀ ਨੂੰ ਮੈਂ ਫੋਨ, ਹਾਂ ਹਾਂ, ਸਪੀਕਰ ਤੇ ਕਰੂੰ ਸਲੋਨਾ।
ਥਾਣੇਦਾਰ ਤਾਂ ਬਾਹਰ ਗਿਆ ਵਾ ਕਿਤੇ ਗੱਡੀ ਲੈ ਕੇ।
ਇਹ ਲਾਤਾ, ਰਿੰਗ ਜਾਈ ਜਾਂਦੀ ਆ। ਹੈਲੋ।
ਹੈਲੋ।
ਸੰਨੀ ਭਾਈ, ਕੁੱਟਿਆ ਮੈਨੂੰ।
ਰੋਈ ਕਾਤੋਂ ਜਾਨਾ, ਕੀ ਹੋ ਗਿਆ?
ਮੈਨੂੰ ਕੁੱਟਿਆ ਪੁਲਿਸ ਵਾਲੇ ਨੇ।
ਪੁਲਿਸ ਵਾਲੇ ਨੇ? ਉਹ ਕਿਵੇਂ?
ਹਾਂ, ਅਸੀਂ ਥਾਣੇ ਚ ਆ, ਮੈਂ ਤੇ ਹੈਪੀ, ਮੈਨੂੰ ਕੁੱਟਿਆ।
ਕੱਲ ਤਾਂ ਤੁਸੀਂ ਗਏ ਸੀ ਉੱਥੇ ਆ ਦਾਰੂ ਦੂਰੂ ਕੱਢਣ, ਚੱਕ ਲਿਆ ਪੁਲਿਸ ਨੇ?
ਉਹ ਹਾਂ, ਚੱਕ ਲਿਆ, ਉਹ ਵੀ ਸੁਣੀ ਜਾਂਦਾ ਲਾਊਡ ਸਪੀਕਰ ਤੇ, ਆ ਗੱਲ ਕਰ ਲਾ।
ਉਹ ਹੈਪੀ, ਹੈਲੋ।
ਹੈਲੋ ਹੈਲੋ ਹੈਲੋ, ਆਵਾਜ਼ ਆਉਂਦੀ? ਕੰਧ ਵੱਜਦੀ ਬੋਲੀ ਜਾਂਦਾ।
ਆਉਂਦੀ ਆਉਂਦੀ ਥੋੜੀ ਥੋੜੀ।
ਉਹ ਮੇਰੇ ਓਏ ਉਹ ਚੁੱਪ, ਇਹਨੂੰ ਚੁੱਪ ਕਰਾ ਲਾ ਪਹਿਲਾਂ ਯਾਰ, ਇਹਨੂੰ ਚੁੱਪ ਕਰਾ ਲਾ।
ਕੁੱਟਿਆ।
ਉਹ ਚੁੱਪ ਕਰ ਓਏ ਤੂੰ।
ਮੈਨੂੰ ਰੋਣਾ ਆ ਗਿਆ।
ਓਏ ਉਹ ਗੱਲ ਕਰ ਲੈਂਦੇ, ਨਹੀਂ ਸ਼ਾਮ ਨੂੰ ਫੇਰ ਛੌਡੀ ਲਾਉਣੀ ਉਹਨੇ ਪੁਲਿਸ ਵਾਲੇ ਨੇ, ਦੁਬਾਰਾ ਫੇਰ ਕੁੱਟੂ। ਓਏ ਓਏ ਸੰਨੀ ਬਾਈ ਬਣ ਕੇ ਥਾਣੇ ਆ ਕੇ ਇਹਦੇ ਨਾਲ ਗੱਲ ਕਰ ਯਾਰ, ਸਾਨੂੰ ਕਢਾ ਬਾਹਰ ਯਾਰ ਬਾਈ ਬਣ ਕੇ ਯਾਰ। ਤੂੰ ਸਹੀ ਕਿਹਾ ਸੀ ਕਿ ਬਾਈ ਦਾਰੂ ਦੂਰੂ ਵਾਲੇ ਪੰਗਿਆਂ 'ਚ ਨਾ ਪਾਓ ਯਾਰ। ਹਾਏ ਮੇਰੀ ਬਾਂਹ।
ਵਧੀਆ ਹੋਇਆ ਨਾ ਮੈਂ ਕੰਮ ਜਾ ਵੜਿਆ, ਤੁਹਾਡੇ ਠੋਡੇ ਲਾਤੇ ਹੈ।
ਓਏ ਛੋਡੇ ਯਾਰ, ਬੋਲਦਾ ਹੀ ਬਾਲਾ, ਕਹਿੰਦਾ ਫੀਤੀਆਂ ਲਵਾ ਦੂ। ਹੁਣ ਉਹਦੀਆਂ ਫੀਤੀਆਂ ਤਾਂ ਲਵਾਈਆਂ ਨਹੀਂ, ਨੌ ਨੂੰ ਲਵਾ ਲਏ ਇਹਨੇ ਆਪਦੇ। ਕੁੱਟਿਆ ਹੀ ਬਹੁਤ ਉਹਨੇ।
ਤੈਨੂੰ ਘੱਟ ਪਿਆਉਣਾ ਹੀ ਸੀ।
ਉਹ ਦੋ ਤਾਂ ਪੈਗ ਲਾਏ ਇਹਨੇ।
ਛੱਲੀ ਉਹਦੀਆਂ ਪੀਤੀਆਂ ਲਾ ਲਈਆਂ ਆਪਾਂ।
ਹਾਏ
ਮੈਨੂੰ ਬਹੁਤ ਕੁੱਟਿਆ।
ਚੱਲ ਚੱਲ ਫਿਰ ਆਉਣਾ ਮੈਂ, ਆਉਣਾਗਾ।
ਓਏ ਆ, ਓਏ ਓਏ ਥਾਣੇਦਾਰ ਆ ਗਿਆ ਥਾਣੇ।
ਆ ਜਾ ਜਲਦੀ।
ਫੋਨ ਸੈੱਟ, ਫੋਨ ਟੱਟੀ ਸੱਟ ਦੇ, ਟੱਟੀ ਸੱਟ ਦੇ, ਟੱਟੀ ਸੱਟ ਦੇ, ਉਹ ਬਾਹਰ ਸੱਟ ਦੇ, ਬਾਹਰ ਸੱਟ ਦੇ, ਬਾਹਰ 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 ਬਾਹਰ।
ਉਹ ਸਿੱਟਦਾ ਨਹੀਂ, ਟੱਟੀ ਚ ਨਹੀਂ ਸਿੱਟਣਾ। ਈ ਗੰਦੀ ਆ, ਸਿੱਟ ਦੇ, ਸਿੱਟ ਦੇ, ਸਿੱਟ ਦੇ, ਸਿੱਟ ਦਾ।
ਆ ਗਿਆ, ਆ ਗਿਆ ਥਾਣੇਦਾਰ ਆ ਗਿਆ ਭਾਵੇਂ।
ਉਹ ਚੁੱਪ ਨਾ।
ਚੁੱਪ ਕਰ ਜਾ, ਬਾਹਲਾ ਕੁੱਟੂ ਫਿਰ।
ਉਹ ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਕਾਰਾਂ ਦੇ, ਜਿਹੜਾ ਧੱਕੇ ਚੜ ਗਿਆ ਯਾਰਾਂ ਦੇ। ਉਹ ਹਾਂ ਬਈ,
ਸਰ ਰੋਟੀ ਰਾਟੀ ਤਾਂ ਲਿਆਓ।
ਉਹ ਕੀ ਹਾਲ ਆ ਮੁੰਡਿਓ?
ਆਏ ਹਾਲ ਤਾਂ ਮੰਦੇ ਆਈ ਜੀ।
ਰੋਟੀ ਰਾਟੀ ਦਾਰੂ ਨਾ ਲਿਆ ਦੇਵਾਂ ਤੁਹਾਨੂੰ ਘਰ ਦੀ ਕੱਢੀ
ਉਹ ਤਾਂ ਸਰ ਤੁਸੀਂ ਲਾਏ ਆ ਰਾਤ, ਮੈਨੂੰ ਪਤਾ ਲਲਕਾਰੇ ਮਾਰੀ ਜਾਂਦੇ ਸੀ।
ਹੈਂ?
ਪ੍ਰਮੋਸ਼ਨ ਹੋ ਗਈ ਕਿ
ਓਏ ਆ ਕੀ?
ਇੱਧਰ ਲਾਓ ਸਰ, ਮੈਂ ਨੀ ਕੁਝ ਕੀਤਾ।
ਕੀ ਹੋ ਗਿਆ ਜੀ? ਇਹਨੂੰ ਦੌਰਾ ਦੂਰਾ ਨਾ ਪੈ ਜੇ, ਇਹਨੂੰ ਪੈਂਦੇ ਆ।
ਉਹ ਤੂੰ ਚੁੱਪ ਕਰਨਾ ਕਿ ਨਹੀਂ ਕਰਨਾ ਚੁੱਪ? ਆ ਨਾਲੇ ਸਾਲਿਆ ਆ ਕੀ ਗੰਦ ਪਾਇਆ ਸੈੱਲ 'ਚ?
ਕੀ ਗੰਦ ਪਾਤਾ ਜੀ?
ਮੈਂ ਕੁਝ ਨਹੀਂ ਕੀਤਾ।
ਤੈਨੂੰ ਹੱਗਣਾ ਮੂਤਣਾ ਨਹੀਂ ਆਉਂਦਾ?
ਕੀ ਬੰਦ ਪਾਤਾ ਜੀ ਇਹਨੇ?
ਆ ਮੇਰਾ ਸਾਲਾ ਸਿੰਕ ਦੇ ਕੋਲ ਵੀ ਕਰੀ ਫਿਰਦਾ। ਆ ਕੀ ਕੀਤਾ ਓਏ?
ਹਾਏ
ਕੁਛ ਨਹੀਂ।
ਇੱਧਰ ਵੀ ਕੀਤੀ ਉਹ ਤੇਰੇ ਕੋਲ ਢੱਕਣ ਨਹੀਂ ਚੱਕਿਆ ਗਿਆ ਉਹਦਾ?
ਸਾਫ਼ ਕਰਾਓ ਜੀ, ਇਹ ਤਾਂ ਸਾਫ਼।
ਮੈਨੂੰ ਡਰ ਲੱਗੀ ਗਿਆ।
ਇਹ ਤੋਂ ਸਾਫ਼ ਕਰਾਉਨੇ ਆ, ਤੇਰੇ ਕੋਲ ਦਾ ਕੀ ਸਾਫ਼ ਐ ਨੂੰ ਆ ਓਏ।
ਮੇਰਾ ਤਾਂ ਹੱਥ ਨਹੀਂ ਤੋਂ ਚੱਲਦਾ ਜੀ।
ਕੀ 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 ਕਰਤਾ ਜੀ, ਕੀ ਕਰਤਾ? ਮੇਰੀ ਤਾਂ ਬਾਂਹ ਦੁਖਦੀ ਹੈ ਜੀ।
ਗੱਲ ਬਾਹਰ ਆ, ਬਾਹਰ ਆ, ਬਾਹਰ ਆ, ਬਾਹਰ ਆ, ਖੜ ਜਾ, ਖੜ ਜਾ, ਖੜ ਜਾ, ਬਾਹਰ ਆ, ਬਾਹਰ ਆ, ਬਾਂਹ ਤੇਰੀ, ਤੇਰਾ ਮੈਂ ਤੇਰਾ ਦੱਸਦਾ ਤੁਹਾਨੂੰ ਮੈਂ।
ਆਏ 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 ਆਏ, ਇਹਦੇ ਕੱਪੜੇ ਕੁੱਪੜੇ ਕਿਵੇਂ ਲਾਏ ਪਏ ਆ?
ਆਹ ਦੇਖ ਲੈ ਜਾ ਕੇ ਤੇਰੀ ਆੜੀ ਨੇ ਕੀ ਕੀਤਾ।
ਓਏ ਓਏ ਓਏ, ਇੱਧਰ ਟੱਟੀ ਬਣੀ।
ਉਧਰ ਵੇਖ ਜਾ ਕੇ ਤੂੰ ਅੰਦਰ।
ਹਾਏ ਨਾ ਜੀ,
ਮੇਰੇ ਤੋਂ ਨਹੀਂ ਸਾਫ਼
ਵੜ ਜਾ, ਵੜ ਜਾ, ਵੜ ਜਾ ਅੰਦਰ,
ਮੈਂ ਨਹੀਂ ਜੀ, ਮੈਂ ਨਹੀਂ ਜੀ।
ਹੋਣੀ।
ਵੜ ਜਾ ਅੰਦਰ।
ਮੇਰੀਆਂ ਤਾਂ ਤੁਸੀਂ ਉਂਗਲਾਂ ਦੇ ਨਹੁੰ ਪੱਟ ਤੇ ਸੀ।
ਮੈਂ ਕਹਿੰਦਾ ਵੜਨਾ ਕਿ ਵੜ ਜਾ ਅੰਦਰ, ਵੜ ਜਾ ਅੰਦਰ।
ਉਹ ਟੱਕਣ ਤਾਂ ਚੱਕ ਲੈਂਦਾ।
ਇਹ ਆਪੇ ਸਾਫ਼ ਕਰ, ਮੇਰੇ ਤੋਂ ਨਹੀਂ ਹੁੰਦੇ, ਮੇਰੇ ਨਹੁੰ ਦੁਖਦੇ ਆ।
ਓਏ ਹਾਏ, ਕਿਵੇਂ ਕਰੀਏ ਜੀ ਸਾਫ਼?
ਸਾਫ਼ ਕਰਦੀ ਹੁਣ। ਓਏ ਫੋਨ ਆ ਗਿਆ। ਓ ਚਲੋ ਸਾਫ਼ ਕਰੋ, ਮੈਂ ਫੋਨ ਤੇ ਗੱਲ ਕਰ ਲਾਂ।
ਹੱਥ ਨਾਲ ਕਰ ਲਾ।
ਹੱਥ ਮੇਰੇ ਤਾਂ ਬਾਂਹ ਦੁਖਦੀ ਆ।
ਮੇਰਾ ਤਾਂ ਨਹੁੰ ਹੀ ਪੱਟਤਾ, ਦੇਖ ਇਹ ਇੱਧਰਲੀ ਬਾਂਹ ਲਾ।
ਹਾਂਜੀ ਸਰ। ਹਾਂਜੀ ਹਾਂਜੀ ਸਰ। ਸਰ ਕੱਲ੍ਹ ਰਾਤੀ ਸਰ ਬਣਾਤੇ ਮੈਂ ਬੰਦੇ।
ਮੁਸ਼ਕ।
ਹਾਂਜੀ ਹਾਂਜੀ ਹਾਂਜੀ, ਉਹ ਜਿਹੜਾ ਸਰ ਇੱਕ ਰੌਲਾ ਪਾਉਂਦਾ ਸੀ ਬਾਹਲਾ ਜ਼ਿਆਦਾ, ਫੀਤੀਆਂ ਲਵਾਉਣੀਆਂ, ਫੀਤੀਆਂ ਲਵਾਉਣੀਆਂ ਸਰ, ਉਹ ਤਾਂ ਸਰ ਟੱਟੀਆਂ ਕਰੀ ਫਿਰਦਾ, ਉਲਟੀਆਂ ਮਾਰੀ ਜਾਂਦੇ ਆ।
ਮੈਂ ਤਾਂ ਨਾ ਲਈ ਯਾਰ।
ਹੁਣ ਤੁਸੀਂ ਦੱਸੋ ਵੀ ਕਰਨਾ ਕੀ ਇਹਨਾਂ ਦਾ? ਹਾਂਜੀ, ਉਹ ਜਿਹੜਾ ਦਾਦਾ ਆ ਉਹ ਵੀ ਚੱਕਣਾ ਹਲੇ।
ਵੱਡੇ ਅਫਸਰ ਨੂੰ ਫੋਨ ਲਾਈ ਬੈਠਾ, ਕੁੱਟ ਪਊ ਫੇਰ ਅੱਜ।
ਤੇ ਇੱਕ ਪਤਾ ਨਹੀਂ ਕਹਿੰਦਾ ਸੀ ਮੈਂ ਕਿਸੇ ਆਪਣੇ ਆੜੀ ਨੂੰ ਫੋਨ ਲਾਉਣਾ ਆ, ਕੀ ਕਰਨਾ। ਤੇ ਉਹ ਦੇਖ ਲਿਓ ਜਦੋਂ ਤੁਹਾਡੇ ਕੋਲ ਮੈਂ ਭੇਜ ਦੂੰਗਾ ਇਹਨਾਂ ਨੂੰ, ਟਰਾਂਸਪੋਰਟ ਭੇਜ ਦਿਓ ਉਹਨਾਂ ਨੂੰ, ਪਹੁੰਚਾ ਦਾਂਗੇ ਤੁਹਾਡੇ ਕੋਲ।
ਕਦੋਂ ਆਊਗਾ ਸੰਨੀ?
ਤੇ ਫਿਰ ਤੁਸੀਂ ਆਪੇ ਗੱਲ ਕਰ ਲਿਓ, ਦੇਖ ਲਿਓ ਹੈ
ਹੈਂ?
ਆਊਗਾ ਆਊਗਾ, ਕਰੂਗਾ ਗੱਲ, ਕਰੂਗਾ ਕੁਛ।
ਨਾ। ਠੀਕ ਹੈ ਸਰ, ਚਲੋ ਓਕੇ ਜੀ, ਚੰਗਾ ਜਨਾਬ ਜੀ।
ਮੈਂ ਘਰੇ ਜਾਣਾ,
ਜਨਾਬ।
ਘਰੇ ਜਾਣਾ ਮੈਂ।
ਜੇ ਤੂੰ ਨਾ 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 ਹਵਾ ਕਰਦਾ ਨਾ, ਪੈਸੇ ਲੈ ਦੇ ਕੇ ਨਿਪਟ ਜਾਣਾ ਸੀ ਆਪਣਾ। ਥਾਣੇਦਾਰ ਨੂੰ ਕਹੀਏ ਕਿ ਸਾਡਾ ਬੰਦੇ ਨੂੰ ਫੋਨ ਲਾ ਦਿਓ, ਦੁਬਾਰਾ ਕਹੀਏ ਇਹਨੂੰ।
ਮੈਂ ਤਾਂ ਹਜੇ
ਥਾਣੇਦਾਰ ਸਾਹਿਬ ਜੀ, ASI ਜੀ, ਜੀ ਉਹ ਨੰਬਰ
ਹਾਂ ਬਈ, ਹਾਂ ਕਾਕਾ।
ਨਾ ਬੁਲਾ
ਦਿੰਦੇ ਜੀ ਸਾਡੇ ਇੱਕ ਲਿਆਜੀ ਨੂੰ ਫੋਨ ਲਾ ਦਿਓ ਮਾੜਾ ਜਿਹਾ, ਵਕੀਲ ਵਕੂਲ
ਉਹ
ਇੱਥੇ ਨਹੀਂ ਫੋਨ
ਕਰ ਲੂਗਾ ਜੀ।
ਕੁੱਟੂਗਾ।
ਲੱਗਦੇ, ਇੱਥੇ ਨਹੀਂ ਫੋਨ ਲੱਗਦੇ।
ਤੁਸੀਂ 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 ਲਾ ਲਓ ਜੀ, ਨੰਬਰ ਲਿਖਾਉਂਦਾ ਜੀ ਮੈਂ।
ਨੰਬਰ ਲਿਖਾਉਣ ਨੂੰ ਸਾਲਿਆ ਮੈਂ ਫੋਨ ਕਿਉਂ ਲਾਵਾਂ? ਜਦੋਂ ਤੇ ਵੱਡੇ ਥਾਣੇ 'ਚ ਗਏ ਉੱਥੇ ਜਾ ਕੇ ਕਰ ਲਿਓ ਆਪੇ ਫੋਨ।
ਮਾੜਾ ਜਿਹਾ ਕੋਈ ਤਾਂ ਲਾ ਦਿਓ। ਵੱਡੇ ਥਾਣੇ 'ਚ ਕਿੱਧਰ ਜੀ, ਇੱਥੇ ਐ ਨਾ ਕਰੋ ਜੀ, ਵੱਡੀ ਜੇਲ੍ਹ 'ਚ ਕਦੋਂ ਭੇਜਦੇ ਹੋ?
ਇੱਦੋਂ ਹਲੇ ਉਹ ਜਿਹੜਾ ਪਿੱਛੇ ਬੈਠਾ ਨਾ ਬਿੱਲਾ ਜਿਹਾ, ਹਲੇ ਵੱਡੇ ਥਾਣੇ ਜਾ ਕੇ ਤੁਹਾਡੀ ਹੋਰ।
ਓਏ ਤੂੰ ਯਾਰ ਬਾਈ ਯਾਰ, ਇੱਕ ਤਾਂ ਨਾ ਚੰਗਾ ਭਲਾ ਬੰਦੇ ਵਰਗਾ ਹੈਗਾ, ਰੋਂਦਾ ਜਵਾਕਾਂ ਵਾਂਗੂ ਆ।
ਓਏ ਚੁੱਪ ਕਰਦਾ ਕਿ ਨਹੀਂ ਕਰਦਾ
ਮੇਰੀ ਤਾਂ ਆਪ ਬਾਂਹ ਭੰਨਤੀ ਜੀ, ਤੁਸੀਂ ਇਹ ਦਵਾਈ ਦਵਾਓ।
ਤੂੰ? ਤੈਨੂੰ ਮੈਂ ਕਿਹਾ ਸੀ ਟੱਟੀਆਂ ਸਾਫ਼ ਕਰ, ਤੂੰ ਸਾਫ਼ ਨਹੀਂ ਕੀਤੀਆਂ।
ਉਹ ਜੀ ਬੁਰਸ਼ ਤਾਂ ਲਿਆ ਦਿਓ ਜੀ, ਬੁਰਸ਼ ਤੇ ਹਾਰਪਿਕ। ਇਹ ਜੰਮੀ ਪਈ ਹੈ, ਜੰਮੀ ਜੰਮੀ ਪਈ ਜੀ, ਜਮਾ ਜੰਮੀ ਪਈ, ਜੰਮੀ ਪਈ ਹੈ ਜੀ।
ਹੱਥ ਨਾ, ਹੱਥ ਨਾ, ਹੱਥ ਨਾਲ ਚੱਕੋ, ਹੱਥ ਨਾਲ ਚੱਕੋ।
ਇਹ ਭੁੱਕੀ ਵੀ ਖਾਂਦਾ ਜੀ, ਕਰੜਾ ਲੀਂਡਾ ਸਿੱਟਿਆ ਇਹਨੇ।
ਉਹਦੀ ਬਨੈਣ ਪਾੜ ਲਾ।
ਉਹਦੀ ਬਨੈਣ ਪਾੜ ਲਾ
ਲੈ ਬਾਈ ਬਨੈਣ ਦੇ, ਬਨੈਣ ਦੇ ਦੇ। ਉਹ ਰਹਿਣ ਦੋ ਜੀ, ਉਹਦੇ ਜ਼ਖਮ ਆ, ਜ਼ਖਮ ਆ, ਜ਼ਖਮ ਆ।
ਨਹੀਂ ਨਹੀਂ, ਇੱਕੋ ਹੀ ਆ।
ਤੂੰ ਇਹਦੇ। ਮੈਂ ਕਹਿੰਦਾ ਇੱਕ ਰਾਤ ਤੁਹਾਡੇ ਨਾਲ ਹੋਰ ਲਾਈਏ ਜਰਾ, ਹੈਂ ਕੀ ਕਹਿੰਦੇ ਹੋ?
ਨਹੀਂ ਜੀ, ਨਹੀਂ ਨਹੀਂ, ਹੁਣ ਤਾਂ ਹਿੱਲਿਆ ਵੀ ਨਹੀਂ ਜਾਂਦਾ ਇਹ ਤੋਂ ਤਾਂ, ਉਹ ਵੀ ਨਹੀਂ ਚੱਕੜਿਆ ਗਿਆ, ਢੱਕਣ ਜਾ ਵੀ ਫਲੈਪ ਵੀ ਨਹੀਂ ਚੱਕਿਆ ਗਿਆ।
ਇੱਕ
ਹੈਲੋ ਜਨਾਬ, ਕੋਈ ਹੈਗਾ?
ਓਏ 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 ਓਏ, ਉਮੀਦ ਆ ਗਈ ਓਏ ਆਪਣੀ, ਸੰਨੀ ਆ ਗਿਆ,
ਆਹ ਕਿਹੜਾ ਆ ਗਿਆ? ਖੜ ਜਾ ਓਏ।
ਆ ਗਿਆ, ਆ ਗਿਆ, ਆ ਗਿਆ।
ਸੰਨੀ ਆ ਗਿਆ,
ਸੱਲੀ
ਹੈਲੋ,
ਮੇਰਾ ਸੰਨੀ ਆ ਗਿਆ।
ਬਾਜੀ, ਸੱਲੀ,
ਹਾਂ ਬਈ ਕਾਕਾ।
ਆਏ ਕੰਨ ਲਾ ਕੇ ਸੁਣ, ਕੰਨ ਲਾ ਕੇ
ਸੱਲੀ,
ਹਾਂਜੀ,
ਸੁਣ, ਗੱਲ ਕੀ ਕਰਦੇ।
ਚਲੋ ਜੀ, ਮੈਂ ਆਪਦੇ ਦੋਸਤਾਂ ਨੂੰ ਮਿਲਣ ਆਇਆ ਇੱਥੇ।
ਇੱਧਰ ਮੁਸ਼ਕ ਆਉਂਦਾ ਈ।
ਇੱਧਰ ਨੂੰ ਆਇਓ, ਅੰਦਰ ਆਇਓ, ਆਫਿਸ 'ਚ ਆਇਓ ਪਹਿਲਾਂ।
ਹੂੰ ਹੂੰ
ਆ ਗਿਆ, ਆ ਗਿਆ, ਆ ਗਿਆ।
ਹਾਂਜੀ ਦੱਸੋ।
ਹੈ ਕਿੰਨਾ ਲੀਂਡਾ
ਮੈਨੂੰ ਤਾਂ ਜੀ ਪਿੰਡ ਵਾਲਿਆਂ ਤੋਂ ਖਬਰ ਮਿਲੀ ਸੀ, ਪੁਲਿਸ ਚੱਕ ਕੇ ਲੈ ਗਈ ਮੇਰੇ ਦੋਸਤਾਂ ਨੂੰ। ਮੈਂ ਕਿਹਾ ਮੈਂ ਮਿਲਿਆ ਆਵਾਂ ਜਾ ਕੇ।
ਕਿਹੜੇ ਉਹ ਹੈਪੀ ਤੇ ਉਹਦਾ ਨਾਲ ਦਾ ਬਿੱਲਾ ਜਿਹਾ ਸਪੈਂਕਰ?
ਹਾਂ। ਹਾਂ ਹਾਂ, ਸਪੈਂਕਰ।
ਅੱਛਾ, ਸਪੈਂਕਰ ਨਾਂ ਉਹਦਾ ਹੈ।
ਹਾਂ।
ਕਿਵੇਂ ਤੁਸੀਂ ਕੀ ਕਰਨ ਆਏ ਇੱਥੇ ਹੁਣ? ਤੁਹਾਡਾ ਨਾਂ ਕੀ ਆ ਤੇ ਤੁਸੀਂ ਕੀ ਲੱਗਦੇ ਉਹਨਾਂ ਦੇ?
ਮੇਰਾ ਨਾਂ ਸਣੀ ਹੈ।
ਈ, ਸਮੈਲ ਆਉਂਦੀ ਆ ਈ।
ਆੜੀ ਹੈ ਮੇਰੇ ਉਹ।
ਉਹ ਗੱਲ ਸੁਣ, ਗੱਲ ਸੁਣ।
ਆੜੀ ਨੇ ਪਤਾ ਆੜੀ ਤੇਰੇ ਕੀ ਕਰਦੇ ਸੀ?
ਸੰਨੀ ਵੀ ਭੁੱਕੀ ਭੱਕੀ ਵੇਚਦਾ, ਫੜਿਆ ਗਿਆ ਤਾਂ ਇਹਦੀ ਵੀ ਬਹੁਤ ਕੁੱਟੀ
ਕੀ ਕਰਦੇ ਸੀ?
ਦਾਰੂ ਕੱਢਦੇ ਸੀ ਉੱਥੇ।
ਜਾਊ।
ਆ ਦਾਰੂ ਕੱਢਦੇ ਸੀ?
ਐ ਹੋਰ ਪਊਗੀ ਮੇਰੇ।
ਮੈਨੂੰ ਲੱਗਦਾ ਤੈਨੂੰ ਵੀ ਪਾਉਣਾ ਪੈਣਾ ਅੰਦਰ।
ਯਾਰ ਇਹੋ ਜਿਹੇ ਕੰਮ ਤਾਂ ਕਰਨ ਵਾਲੇ ਲੱਗਦੇ ਨਹੀਂ ਸੀ। ਨਾ ਨਾ, ਮੈਂ ਤਾਂ ਸੋਫੀ ਬੰਦਾ, ਮੈਂ ਨਹੀਂ ਲਾਉਂਦਾ ਪੈਗ ਪੁੱਗ ਕੋਈ।
ਇੱਥੇ ਸਾਈਨ ਕਰ ਕਾਗਜ਼ ਤੇ, ਮਿਲਾ ਦਿੰਦਾ ਤੈਨੂੰ ਨਾ ਤੇ ਕਾਗਜ਼ ਤੇ ਸਾਈਨ ਕਰ।
ਸ਼ੁਕਰ ਆ, ਸ਼ੁਕਰ ਆ,
10 ਮਿੰਟ ਹੀ
ਲੈ,
ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ।
ਮਿਲਨੇ ਆ।
ਕੋਈ ਨਹੀਂ, 10 ਮਿੰਟ ਹੀ ਮਿਲਾ ਦੋ ਕੇਰਾਂ। ਕਰਤੇ ਸਾਈਨ।
ਆ ਜਾ ਫਿਰ ਐਨ ਆ ਜਾ ਮਗਰ। ਹਾਂ ਵੀ ਕਾਕਾ, ਉਹ ਤੁਹਾਨੂੰ ਮਿਲਣ ਆਇਆ ਕੋਈ।
ਓ ਮੇਰਾ ਬਾਈ ਸੰਨੀ ਬਾਈ।
ਇਹ ਸੰਨੀ, ਸੰਨੀ
ਹਾਏ ਓਏ, ਕਿਵੇਂ ਤਾੜੇ ਪਏ ਆ।
ਇੱਥੋਂ ਬਾਹਰੋਂ ਇੱਥੋਂ ਹੀ ਗੱਲ ਹੋਣੀ ਆ।
ਸੰਨੀ ਮੇਰੇ ਲੀੜੇ ਲਾ ਲਏ ਹਲੇ।
ਆਹ ਦਰਵਾਜ਼ਾ ਲਾ ਦੋ, ਪ੍ਰਾਈਵੇਟ ਤੇ ਗੱਲ ਕਰਨੀ ਮਾੜੀ ਜੀ।
ਸੰਨੀ ਪਾਸੇ।
ਪਹਿਲਾਂ ਤਾਂ ਇਹਨੂੰ ਸਮਝਾ ਲਾ, ਟੱਟੀਆਂ ਕਰੀ ਫਿਰਦਾ ਵਿੱਚ ਹੀ ਇੱਥੇ। ਇਹਦੇ ਮੈਨੂੰ ਲੱਗਦਾ ਤੇ ਪੋਤੜੇ ਹੋਰ ਮੈਨੂੰ ਠੋਕਣੇ ਪੈਣੇ ਆ।
ਇਹ ਹੋ ਜਾਂਦਾ ਹੁੰਦਾ ਕਦੇ ਕਦੇ। ਕੋਈ ਨਹੀਂ, ਕੋਈ ਨਹੀਂ। ਉਹ ਕੀ ਕੰਮ ਕਰਤਾ ਤੁਸੀਂ ਆਹ ਜੇਲ੍ਹ 'ਚ ਤਾੜੇ ਪਏ ਹੋ ਦੋਨੇ।
ਸੰਨੀ ਮੈਨੂੰ ਬਹੁਤ ਕੁੱਟਿਆ, ਮੈਨੂੰ ਬਹੁਤ ਕੁੱਟਿਆ। ਇਹਦੀਆਂ ਫੀਤੀਆਂ ਲਵਾ ਗਏ ਆਪਾਂ, ਬਾਹਰ
ਓਏ ਓਏ ਫੀਤੀਆਂ,
ਉਹ ਤੂੰ ਚੁੱਪ ਕਰ, ਫੀਤੀਆਂ
ਕਢਾ ਸਾਨੂੰ।
ਚੁੱਪ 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 ਚੁੱਪ, ਸੁਣੀ ਜਾਂਦਾ ਉਹ ਬਾਹਰ ਖੜਾ, ਮਾੜੀ ਮਾੜੀ ਆਵਾਜ਼ ਜਾਂਦੀ ਆ।
ਫੀਤੀ।
ਓਏ ਸੰਨੀ ਬਾਈ
ਮੈਨੂੰ
ਹੌਲੀ ਬੋਲ।
ਬਣ ਕੇ, ਓਏ ਆਹ ਦੇਖ ਲੈ ਅੰਦਰ ਹਾਗਾ ਕੋ ਮਸ਼ਕਾਇਆ ਪਿਆ ਇਹਨੇ ਤਾਂ ਯਾਰ।
ਕੁੱਟੂਗਾ।
ਬਾਈ ਬਣ ਕੇ ਕਰ ਕੋਈ ਹੀਲਾ, ਬਾਈ ਬਣ ਕੇ ਇਹਦੇ ਨਾਲ ਗੱਲ ਕਰ ਕਿ ਸਾਨੂੰ ਛੱਡਦਾ ਕਿਸੇ ਹਿਸਾਬ ਨਾਲ ਪੈਸੇ ਪੂਸੇ ਦੇ ਕੇ ਕਿ ਨਹੀਂ, ਥਾਣਾ ਬੰਨ ਲਾ ਬਾਈ ਬਣ ਕੇ।
ਹਾਏ ਓਏ, ਅੱਗਿਆ ਪਿਆ ਇਹਦਾ। ਮੇਰੀ ਗੱਲ ਸੁਣ, ਮੈਂ ਕਰਦਾ ਗੱਲ ਕਰਾਂ।
ਹੂੰ ਹੂੰ ਹੂੰ
ਜੇ ਛੱਡਤਾ ਤਾਂ ਠੀਕ ਹੈ, ਨਹੀਂ ਮੈਂ ਤਾਂ ਵੇਟ ਕਰੂੰ, ਜਾਊਗਾ ਤਾਂ ਸਹੀ ਇਹ ਕਿਤੇ।
ਹਾਂ,
ਆ ਮੇਰੇ ਨੌ ਵੀ ਕੱਢ ਤੇ ਆ ਦੇਖ ਮੇਰੇ ਨੌ।
ਹੱਗਣ ਮੂਤਨ ਤਾਂ ਜਾਊਗਾ ਹੀ। ਤੇ ਹਾਏ ਓਏ, ਇਹਦਾ ਤਾਂ ਹਾਲ ਬੁਰਾ ਹੀ ਕੀਤਾ ਪਿਆ ਹੈ।
ਬੁਰਾ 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 ਹਾਲ, ਬੁਰਾ ਹਾਲ। ਤੇ ਨਹੀਂ
ਕੋਈ ਨਹੀਂ,
ਮੇਰੇ ਲੀੜੇ ਵੀ
ਨਹੀਂ
ਮੈਂ ਇਹਨਾਂ ਦੇ ਪੈਸੇ
ਲਾ ਲਏ।
ਫਿਰ ਬਾਈ, ਓਏ ਓਏ ਦੋ ਥੋੜੇ ਲਿਆ ਮਾਰੀ ਟੁੱਟ ਜਾਣਾ ਜਿੰਦਾ ਜਾ, ਵੇਖੀ ਜਾਊ ਫਿਰ।
ਪੂਸੇ ਦੇ ਕੇ ਕਰਦਾ ਗੱਲ। ਨਹੀਂ, ਮੇਰੀ ਗੱਲ ਸੁਣ, ਪਹਿਲਾਂ ਪੈਸਿਆਂ ਦੀ ਗੱਲ ਕਰਦਾ, ਜੇ ਨਾ ਮੰਨਿਆ ਫਿਰ ਥੋੜਾ ਤਾਂ ਕੰਮ ਆ ਹੀ ਜਾਣਾ।
ਹੂੰ ਹੂੰ ਬਾ ਠੀਕ ਆ, ਠੀਕ ਆ, ਠੀਕ ਆ, ਇਹਨੂੰ ਚੁੱਪ ਕਰਾ ਲਾ।
ਉਹ ਹਾਂ ਬਈ,
ਤੂੰ ਵੀ ਨਾ ਅੰਦਰ ਆ ਜੀ, ਉਹ ਪੈਸੇ ਨਹੀਂ ਲੈਂਦਾ।
ਹਾਂਜੀ ਹਾਂਜੀ।
ਗੰਡੇ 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 ਫੜਾ ਜੀ ਥਾਣੇ, ਠੀਕ ਆ?
ਟਾਈਮ ਹੋ ਗਿਆ, ਟਾਈਮ ਹੋ ਗਿਆ।
ਇੱਥੇ ਸਬਜ਼ੀ ਬਾਹਲੀ ਫੁੱਦੂ ਜੀ ਮਿਲਦੀ ਆ।
ਅੱਛਾ ਜੀ, ਅੱਛਾ ਜੀ, ਆ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਮਾੜੀ ਜੀ, ਆਇਓ ਮਾੜਾ ਜਿਹਾ।
ਗੰਢੇ ਗੰਢੇ ਤੈਨੂੰ ਦਵਾਂ ਗੰਢੇ? ਮੈਂ ਕਹਿੰਦਾ ਤੈਨੂੰ ਗੰਢੇ ਦੂਜੇ ਕਮਰੇ ਲਿਆ ਕੇ ਦਿੰਦਾ ਮੈਂ ਤੈਨੂੰ ਗੰਢੇ ਦੋਨਾਂ ਨੂੰ।
ਨਹੀਂ ਜੀ, ਨਹੀਂ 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 ਨਹੀਂ, ਉਹ ਤਾਂ ਆਪਦੇ ਘਰੋਂ ਮੰਗਾਉਂਦਾ, ਘਰੇ ਘਰੇ ਰੋਟੀ ਰਾਟੀ, ਫਿਰ ਤੁਹਾਨੂੰ ਪਤਾ ਹੀ ਭੁੱਖ ਲੱਗੀ ਹੈ।
ਕਰਾਰੇ ਕਰਾਰੇ ਸਵਾਦ ਸਵਾਦ। ਥਾਣੇ ਵਾਲੇ ਜ਼ਿਆਦਾ ਸਵਾਦ ਹੁੰਦੇ ਆ।
ਨਹੀਂ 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 ਜੀ, ਨਹੀਂ ਨਹੀਂ, ਬਸ ਬਸ।
ਮੈਂ ਕੁਝ ਨਹੀਂ ਕੀਤਾ, ਮੈਨੂੰ ਛੱਡ ਦੋ।
ਆਇਓ ਜਨਾਬ, ਮਾੜੀ ਜਿਹੀ ਗੱਲ ਕਰ ਲਈ ਆਪਾਂ।
ਆ ਗਿਆ, ਆ ਗਿਆ, ਆ ਗਿਆ। ਆਇਆ ਇੱਧਰ ਨੂੰ ਕਾਕਾ, ਆਫਿਸ ਚ ਆ ਜਾ।
ਆਏ ਓਏ, ਗੱਲ ਸੁਣ,
ਹਾਂ ਵੀ।
ਹਾਂ,
ਮੈਂ ਕੀ ਕਹਿੰਦਾ ਇਹ ਬੇਲ ਬੂਲ ਨਹੀਂ ਹੁੰਦੀ?
ਬਾਂਹ ਨੱਪਦੇ ਮੜੀ ਜੀ,
ਮੇਰੇ ਤਾਂ ਖੁਦ ਦੇ ਹੱਥ ਦੁਖਦੇ ਆ।
ਬੇਲਬੁਲ ਕਾਕਾ, ਇਹ ਇਕੱਲਾ ਪੰਜਾਬ ਪੁਲਿਸ ਦਾ ਨਹੀਂ ਇਹਨਾਂ ਤੇ ਹੈਗਾ ਚੱਕਰ, ਉੱਤੋਂ ਹੀ ਆਰਡਰ ਆਏ ਹੋਏ ਆ।
ਕਿੱਡਾ ਲੀਂਡਾ ਪਿਆ।
ਇੱਕ ਹੋਰ ਚੱਕਣਾ ਬੰਦਾ, ਤੂੰ ਵੀ ਸ਼ੱਕ ਦੇ ਘੇਰੇ 'ਚ ਹੀ ਹੈ।
ਉਹ
ਜਿਹੜੇ ਵੀ ਇਹਨਾਂ ਦੇ ਨਾਲ ਹੈਗੇ ਆ ਜਾਣ ਪਛਾਣ ਦੇ, ਸਾਰੇ ਸ਼ੱਕ ਦੇ ਘੇਰੇ 'ਚ ਆ। ਇੱਕ ਦਾਦਾ ਚੱਕਣਾ ਇਹਨਾਂ ਦਾ ਤੇ ਆਹ ਦੋ ਦਾ ਚੱਕੇ ਹੋਏ ਆ ਆਪਾਂ।
ਦਾਦਾ ਤਾਂ ਹੈ ਹੀ ਨਹੀਂ ਇੱਥੇ, ਇਹ ਤਾਂ ਗਿਆ ਹੋਇਆ।
ਇਹ ਮਿੱਦੀ ਗਈ।
ਆ ਬਸ ਅਸੀਂ ਵੀ ਲੱਭਦੇ ਫਿਰਦੇ ਵੀ ਕਿੱਥੇ ਆ।
ਓਹੋ, ਟੈਕ
ਕੋਈ ਨਾ,
ਉਹ ਤਾਂ ਛੁੱਟੀਆਂ ਕੱਟਣ ਗਿਆ ਹੋਇਆ।
ਕੇ ਬਹਿ ਜਾ।
ਉੱਤੋਂ ਵੱਡੇ ਆਰਡਰ ਆਏ ਹੋਏ ਆ, ਸਾਰੀਆਂ ਫੋਰਸਾਂ ਲੱਗੀਆਂ ਹੋਈਆਂ। ਇਹ ਵੀ ਡਰੋਨ ਲਾ ਕੇ ਲੱਭੇ ਆ ਅਸੀਂ, ਇਹ ਕਿਹੜਾ ਛੇਤੀ ਤੇ ਆਏ ਆ ਸਾਨੂੰ।
ਮੈਨੂੰ ਟੇਕ ਕੇ ਬਹਿਣਾ ਦੁਖਦੇ ਆ ਪੁੜੇ।
ਬੇਲ ਬੋਲ ਨਹੀਂ ਹੁੰਦੀ ਛੇਤੀ ਇਹਨਾਂ ਦੀ ਹੱਲੇ।
ਮੈਂ ਕੀ ਕਹਿੰਦਾ ਜਨਾਬ, ਪੈਸੇ ਪੂਸੇ ਲੈ ਕੇ ਕਰ ਲਓ ਥੋੜਾ ਜਿਹਾ।
ਉਹ ਨਾ ਨਾ ਕਾਕਾ, ਜਮਾ ਹੀ ਨਹੀਂ, ਕੀ ਬੋਲੀ ਜਾਂਦਾ। ਤੈਨੂੰ ਵੀ ਮੈਂ ਕਹਿੰਦਾ, ਤੈਨੂੰ ਵੀ ਅਸੀਂ ਕਮਰੇ ਲੈ ਕੇ
ਮੰਨ ਜੋ, ਮੰਨ ਜੋ ਪੈਸੇ,
ਉਹ ਨਹੀਂ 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 ਨਹੀਂ, ਉਹ ਨਹੀਂ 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 ਨਹੀਂ, ਮੈਂ ਤਾਂ
ਜਾਈਏ ਅੰਦਰ,
ਮੰਨ ਜੋ, ਮੰਨ ਜੋ, ਮੰਨ ਜੋ, ਮੰਨ ਜੋ।
ਕਹਿੰਦਾ ਸੀ ਵੀ ਚੱਲ ਹੋ ਜਾਂਦੀ ਗੱਲ ਬਣ ਜਾਂਦੀ ਤੇ।
ਗੱਲਬਾਤ ਬਣਾ ਦਿੰਨੇ ਆ, ਤੈਨੂੰ ਲੈ ਜਾਂਦੇ ਕਮਰੇ 'ਚ।
ਉਹ ਨਹੀਂ ਨਹੀਂ ਨਹੀਂ, ਕੋਈ ਨਹੀਂ, ਮੈਂ ਫੇਰ ਆਜੂ ਮਿਲ ਇਹਨਾਂ ਨੂੰ, ਕੋਈ ਨਹੀਂ।
ਚਲੋ ਫਿਰ ਸਤਿ ਸ੍ਰੀ ਅਕਾਲ। ਹੈਂ, ਤੁਰਦੇ ਬਣੋ ਹੁਣ।
ਕੋਈ ਨਹੀਂ, Okay okay.
ਓਏ ਸਪੈਂਕਰ, ਮੇਰੀ ਬਾਂਹ ਫੜ ਕੇ ਖਿੱਚੀ, ਮੇਰੇ ਹਿਸਾਬ ਨਾਲ ਵਾਲ ਬੂਲੀ ਪਿਆ ਨਿਕਲ ਜੂਗਾ।
ਮੈਂ ਵੀ ਜਾਵਾਂ ਪੈਟਰੋਲਿੰਗ ਕਰ ਲਾਂ ਜਾ ਕੇ।
ਆਜਾ ਆਜਾ ਆਜਾ, ਇਹ ਆ ਖਿੱਚਤੀ।
ਇਹਦਾ ਚੱਲ ਫੜੇ ਅੰਦਰ। ਚਲੋ ਬਈ।
ਤਾਂ ਸੈੱਟ ਹੋ ਗਈ ਬਾਂਹ ਓਏ, ਬੜੀ ਜੀ ਹਿੱਲੀ ਹੋਈ ਸੀਗੀ, ਉਤਰੀ ਸੀ ਬਾਂਹ। ਆਏ
ਹੈਲੋ ਸੰਨੀ, ਸੁਣਦਾ? ਹੈਲੋ
ਇੱਥੇ ਇੱਥੇ ਜਾਲੀ ਵਜਦੀ ਵੇਖ ਕਿੱਧਰ ਜਾਂਦਾ ਆ। ਸੰਨੀ ਉੱਠ ਗਿਆ ਕਿ ਹੈਗਾ?
ਹੈਲੋ ਹੈਲੋ ਸੰਨੀ, ਪਿਛਲੇ ਪਾਸੇ ਆ ਸੀ।
ਓਏ
ਉਹ ਹੈਲੋ,
ਹੈਲੋ।
ਓਏ
ਹਾਂ
ਓਏ ਓਏ,
ਇੱਧਰ ਆ।
ਹਾਂ ਹਾਂ,
ਉਹ ਤਾਂ ਜਾ ਵੜਿਆ, ਗੱਡੀ ਲੈ ਕੇ ਗਿਆ ਉਹ।
ਹਾਂ, ਵੜਦੇ ਜਿੰਦਾ, ਵੜਦੇ ਜਿੰਦਾ, ਵੜਦੇ ਜਿੰਦਾ।
ਵੜ ਦੇ,
ਛੱਡ
ਗੱਡੀ ਚੋਂ ਕਟਰ ਚੱਕ
ਵੜ ਦੇ,
ਉਰੇ
ਲਿਆ, ਗੱਡੀ ਚੋਂ ਕਟਰ ਚੱਕ ਲਿਆ।
ਵੜ ਦੇ।
ਕਟਰ ਲੈ ਕੇ ਆ, ਕਟਰ
ਹਾਂ ਓਏ, ਬਣ ਗਈ ਗੱਲ, ਬਣ ਗਈ ਗੱਲ।
ਇਹ ਆਪਾਂ ਜਾਵਾਂਗੇ।
ਆ ਗਿਆ ਓਏ, ਆ ਗਿਆ, ਆ ਗਿਆ। ਵੜਦੇ ਵੜਦੇ, ਇੱਧਰ ਨੂੰ ਮੂੰਹ ਕਰ ਲੈ, ਇੱਧਰ ਨੂੰ ਮੂੰਹ ਕਰ ਲੈ।
ਆ ਗਿਆ ਸੰਨੀ, ਸੰਨੀ ਵੱਢ ਦੇ।
ਓਏ ਓਏ, ਕੈਮਰੇ ਵੀ ਲੱਗਿਆ ਸੰਨੀ, ਤੂੰ ਵੀ ਹੋ ਗਿਆ ਬਈ ਸ਼ੱਕ ਦੇ ਦਾਇਰੇ ਚ ਹੁਣ।
ਚੱਕ। ਕੋਈ ਨਹੀਂ, ਕੈਮਰੇ ਦੀ ਮਾਰੀ।
ਚੱਲ ਚੱਲ ਚੱਲ, ਜਲਦੀ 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 ਭੱਜ।
ਭੱਜ ਲਾ, ਭੱਜ ਭੱਜ।
ਮੇਰੇ ਤਾਂ ਪੁੜੇ ਦੁਖਦੇ ਆ, ਮੈਨੂੰ ਵੀ ਲੈ ਜਾਓ।
ਹਾਏ ਹਾਏ ਹਾਏ, ਓਏ ਓਏ, ਗੱਡੀ ਦਾ ਚਾਹੀਦੀ ਲਿਆਉਂਦਾ, ਗੱਡੀ ਦਾ ਚਾਹੀਦੀ ਲਿਆਉਂਦਾ।
ਓਏ ਮੈਨੂੰ ਕੀ ਪਤਾ ਸੀ।
ਕਰ ਜੋ, ਕਰ ਜੋ, ਆਈ ਕਰ ਜੋ, ਕਰ ਜੋ, ਕਰ ਜੋ।
ਓਏ ਓਏ, ਬਹਿ ਜਾ, ਬਹਿ ਜਾ, ਬਹਿ ਜਾ, ਹੱਥ ਪਾ ਕੇ ਬਹਿ ਜਾ। ਓਏ ਬਿਠਾਲਾ ਇਹਨੂੰ,
ਆਈ ਆਈ,
ਬਹਿ ਜਾ ਹੁਣ।
ਬਿਠਾਲਾ, ਬਿਠਾਲਾ, ਬਿਠਾਲਾ।
ਚੱਲ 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 ਚੱਲ, ਖਿੱਚ ਦੇ, ਖਿੱਚ ਦੇ ਸੰਨੀ, ਖਿੱਚ ਦੇ, ਖਿੱਚ ਦੇ।
ਚੱਲ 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 ਚੱਲ, ਖਿੱਚ ਦੇ, ਖਿੱਚ ਦੇ, ਖਿੱਚ ਦੇ ਬਾਈ ਬਣ ਕੇ।
ਵਧੀਆ, ਹੁਣ ਤਾਂ ਪਹਿਲਾਂ ਭੱਜ ਲਗੇ।
ਏ ਓਏ ਓਏ ਯਾਰ, ਪੁੱਛਣਾ ਯਾਰ ਬਾਈ, ਇੰਨੇ ਫੜਵਾਤਾ, ਵਧੀਆ ਕੰਮ ਛੁੱਟ ਜਾਣਾ, ਅੱਗੇ ਬੋਤਲ ਦੋ ਦੇ ਕੇ ਛੁੱਟ ਜਾਈਦਾ ਈ।
ਭਾਈ ਨਾ ਤੁਸੀਂ ਫਸ ਕੇ ਮੈਂ ਗਏ ਉਹਦੇ ਕੋਲੇ।
ਮੈਂ ਕਿੱਥੇ ਬਣਵਾਇਆ ਬਾਈ, ਮੈਨੂੰ ਤਾਂ ਕੁਛ ਨਹੀਂ ਆ।
ਓਏ ਓਏ, ਇੱਥੇ ਕੁਝ ਖਾਣ ਨੂੰ ਫੜ ਲਾ ਉਹ ਭਰਾਵਾ, ਕੀ ਪਤਾ ਕਿੱਥੇ ਕਿੱਥੇ ਭੱਜਣਾ ਪੈਣਾ, ਭੁੱਖ ਨਾਲ ਕੁਲੀ ਜਾਂਦੇ ਆ ਬਾਈ।
ਲੈ
ਬਾਈ ਬਣ ਕੇ ਇੱਥੇ
ਇੱਥੇ ਹੀ ਫੜਿਆ ਸੀ ਉਹਨੇ ਮੈਨੂੰ ਪਹਿਲਾਂ, ਇੱਥੇ ਹੀ ਫੜਿਆ ਸੀ ਉਹਨੇ ਮੈਨੂੰ
ਭੁੰਡੀ ਤੇ ਤੇਲ ਵੀ ਪਵਾ ਹੀ ਲੈਣਾ।
ਤੇਲ ਵੀ ਬਾਈ, ਤੇਲ ਵੀ ਨਹੀਂ ਪਵਾ ਕੇ ਲਿਆ।
ਪਹਿਲਾਂ।
ਨੰਗ ਬੰਦਿਆਂ ਵਾਲੇ ਕੰਮ ਕਾਹਤੋਂ ਕਰਦਾ ਹੁੰਦਾ ਸੰਨੀ?
ਲੈ ਤੂੰ ਜਾ ਕੇ ਅੰਦਰੋਂ ਲੈ ਕੇ ਸਮਾਨ, ਮੈਂ ਤੇਲ ਪਵਾਉਣਾ।
ਚੰਗਾ ਚੰਗਾ।
ਮੇਰੇ ਤੋਂ ਤਾਂ ਉਤਰਿਆ ਨਹੀਂ ਜਾਂਦਾ,
ਇਹਨੂੰ ਵੀ ਲੈ ਜਾ।
ਓਏ, ਇਹ ਕਿੱਥੇ ਤੁਰ ਕੇ ਆਊਗਾ?
ਨਹੀਂ ਉਤਰਿਆ ਜਾਂਦਾ। ਦੇਖ ਲਾ, ਆਈ ਮੈਂ ਜਾਨਾ, ਆ ਗਿਆ, ਆ ਗਿਆ। ਆਈ ਓਏ, ਗਰੀਬ ਮੌਲ ਚ ਆ ਗਈ। ਆਈ
ਮੇਰੇ ਸਾਲੇ ਦੇ ਭੱਜ ਗਏ, ਪਤਾ ਨਹੀਂ ਕਿੱਥੇ ਗਏ।
ਓਏ, ਆ
ਓਏ ਓਏ ਓਏ, ਲੁਕ ਲੁਕ
ਇਹ ਸਾਲਾ ਜਿਹੜਾ ਨਾਲ ਆਇਆ ਸੀ ਨਾ ਸੰਨੀ, ਇਹਨਾਂ ਦੇ ਇਹ ਫੜਨਾ ਪੈਣਾ ਮੈਨੂੰ ਲੱਗਦਾ, ਡਰੋਨ ਲਾਉਣੇ ਪੈਣੇ ਹੋਣੇ ਨਾ ਮਗਰ।
ਆ ਆ ਗਿਆ, ਪੁਲਿਸ ਵਾਲਾ, ਪੁਲਿਸ ਵਾਲਾ।
ਐ ਨਹੀਂ ਪਤਾ ਲੱਗਦਾ, ਨਹੀਂ ਇੱਥੇ ਆਉਂਦੇ ਸਾਲੇ ਹੁਣ। ਹੁਣ ਇੱਕ ਭੈਣ ਚ ਮੇਰੀ ਫੇਰ ਗੇਮ ਪੈ ਜਾਣੀ ਉੱਤੋਂ,
ਓਏ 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 ਨੇੜੇ,
ਚੁੱਪ ਕਰ ਜਾ, ਹੋ ਗਿਆ।
ਕਿ ਤੇਰੇ ਕੋਲ ਬੰਦੇ ਨਹੀਂ ਸਾਂਭੇ ਗਏ।
ਓਏ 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 ਓਏ,
ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ।
ਫੜਨੇ ਪੈਣੇ, ਫੜਨੇ ਪੈਣੇ ਸਾਲੇ ਹੁਣ।
ਸਾਲਾ ਸਪੀਕਰ 'ਚ ਹੀ ਬੋਲਦਾ ਜਾਂਦਾ, ਹੂਟਰ 'ਚ ਹੀ ਹਨਾ, ਗਾਲਾਂ ਕੱਢਦਾ ਜਾਂਦਾ।
ਹਾਂ
ਓਏ ਸੰਨੀ ਲੈ ਚੱਲ ਛੇਤੀ
ਮੇਰੀ ਗੱਲ ਸੁਣੋ, ਇੱਥੋਂ ਉੱਡੋ ਓਏ।
ਬਾਈ, ਬਾਈ ਚੱਲ, ਬਾਈ ਚੱਲ, ਬਾਈ ਚੱਲ, ਜਲਦੀ ਜਲਦੀ ਚੱਲ, ਜਲਦੀ
ਛੇਤੀ ਛੇਤੀ ਲੈ ਚੱਲ, ਬਾਅਦ ਚੋਂ ਖਾਵਾਂਗੇ ਕੁਰਕੁਰੇ, ਬਾਅਦ ਚੋਂ ਖਾਵਾਂਗੇ।
ਬਈ ਦਾਦੇ ਦੇ ਖੇਤ ਵੀ ਨਹੀਂ ਜਾਇਆ
ਜਲਦੀ
ਓਏ ਲੰਗੜਿਆ ਆ
ਜਾਣਾ,
ਜਲਦੀ ਜਲਦੀ ਚੱਲ, ਜਲਦੀ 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 ਜਲਦੀ।
ਜਾ, ਓਏ ਆ ਜਾ, ਫੀਤੀਆਂ ਲਵਾਉਣ ਵਾਲਿਆ।
ਕੁੱਟੂ ਮੈਨੂੰ।
ਓਏ
ਦਾਦੇ ਕੋਲੇ ਵੀ ਨਹੀਂ ਜਾਇਆ ਜਾਣਾ, ਕਿਉਂਕਿ ਉਹਨੇ ਆਖਿਆ ਸੀ ਮੈਂ ਤਾਂ ਦਾਦੇ ਦੇ ਘਰੇ ਵੀ ਜਾਣਾ।
ਦਾਦਾ ਵੀ, ਹਾਂ ਓਏ ਹਾਂ, ਦਾਦਾ ਦਾ ਪਹਿਲਾ ਸ਼ੱਕ ਚਾ।
ਇੱਧਰ ਇੱਧਰੋਂ ਚੜਾਦਾ
ਚੜਾ ਦੇ ਵੱਡੇ ਪੁਲ ਤੋਂ ਚੱਲ, ਵੱਡੇ ਪੁਲ ਤੋਂ ਚੱਲ, ਛੇਤੀ ਵਾਟਨ ਬੜੂਗੀ।
ਚੱਲ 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 ਚੱਲ, ਇੱਧਰ ਹੀ ਚੱਲ।
ਆ। ਨਹੀਂ ਭਾਈ ਦੀ, ਮੈਨੂੰ ਕੀ ਪਤਾ ਸੀ ਉੱਥੋਂ ਭੱਜਣਾ ਪਊ।
ਚੱਲ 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 ਚੱਲ, ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ। ਓਏ ਭਾਈ ਮੈਨੂੰ ਤਾਂ ਬੜਾ ਡਰ ਲੱਗੀ ਜਾਂਦਾ ਯਾਰ।
ਇਹਦੇ ਨਾਲੋਂ ਚੰਗਾ ਮੈਂ ਭੱਜ ਕੇ ਚਲਾ ਜਾਣਾ।
ਓਏ ਯਾਰ ਗੱਡੀ ਤਾਂ ਚੱਜਦੀ ਲਿਆਉਂਦਾ ਸੰਨੀ, ਇੰਨੇ ਸਾਧਨ ਆ ਯਾਰ ਤੇਰੇ
ਮੈਨੂੰ
ਓ ਯਾਰ
ਕੋਲੇ ਯਾਰ।
ਰੋਕ, ਮੈਂ ਭੱਜ ਕੇ ਜਾਣਾ।
ਮੈਂ ਜਿਹੜੀ ਮੈਂ ਕਿਹਾ ਦਿਸੀ ਉਹ ਲੈ ਜਾਣਾ, ਮੈਂ ਕਿਹਾ ਮੈਨੂੰ ਥੋੜੀ ਨਾ ਸੀ ਭਜਾ ਕੇ ਲੈ ਕੇ ਜਾਣਾ ਤੁਹਾਨੂੰ।
ਚੱਲੇ ਰੋਕ, ਮੈਂ ਭੱਜ ਕੇ ਜਾਊਂ, ਮੈਂ ਭੱਜ ਕੇ ਜਾਊਂ। ਤੇਰੀ ਗੱਡੀ ਹੌਲੀ ਆ, ਮੈਂ ਭੱਜ ਕੇ ਜਾਊਂ, ਭੱਜ ਕੇ ਭੱਜ ਕੇ ਜਾਊਂ, ਭੱਜ ਕੇ।
ਓਏ ਲੰਗੜਿਆ ਲੰਗੜਿਆ, ਓਏ ਓਏ ਛਾਲ ਮਾਰ ਗਿਆ, ਦੂਜੀ ਲੱਤ ਵੀ ਤੜਾਊ।
ਈ, ਤੇਰੇ
ਓਏ ਆ ਜਾ।
ਓਏ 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 ਆ ਜਾ, ਓਏ ਆ ਜਾ, ਇੱਥੇ ਇੱਥੇ ਹੁਣੇ ਹੂਟਰ ਵੱਜਣਾ, ਦੇਖੀ ਦੇਖ ਦੇਖ, ਸੁਣਦਾ ਹੂਟਰ?
ਹੌਲੀ ਆ, ਤੇਰੀ ਗੱਡੀ ਹੌਲੀ ਆ। ਨਹੀਂ, ਆਈ ਆ ਗਿਆ, ਆ ਗਿਆ, ਆ ਗਿਆ।
ਮੈਂ ਕਹਿੰਦਾ ਆ ਕੱਚੇ ਰਾਹ ਹੀ ਲੈ ਜਾਂਦਾ ਯਾਰ।
ਮੈਨੂੰ ਬਾਲਾ ਵਿੱਚ, ਮੈਨੂੰ
ਬਾਲਾ ਬਾਲਾ,
ਬਹਿ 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 ਬਹਿ, ਇਸੇ ਦੇ ਲੈ ਜਾਂਦਾ।
ਬਾਲਾ ਬਾਲਾ।
ਚੱਲ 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 ਚੱਲ, ਹੱਥ ਪਾਲਾ, ਤੇਜ਼ ਭੱਜਦੀ ਆ।
ਬਾਹਲੀ ਤੇਜ਼ ਭੱਜਦੀ ਆ।
ਚੱਲ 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 ਚੱਲ।
ਇਹ ਤਾਂ
ਭਾਈ ਔਖਾ ਹੋ ਗਿਆ ਯਾਰ ਸੰਨੀ, ਹੁਣ ਕੀ ਕਰੀਏ?
ਆਈ ਪੁੜੇ ਦੁਖਦੇ
ਸੰਨੀ
ਹੁਣ ਤਾਂ ਘਰੇ ਵੀ ਨਹੀਂ ਜਾਇਆ ਜਾਣਾ।
ਆ।
ਘਰੇ ਤਾਂ ਜਮਾਂ ਹੀ ਨਹੀਂ ਜਾਇਆ ਜਾਣਾ, ਘਰਾਂ ਦਾ ਤਾਂ ਪਤਾ ਉਹਦੇ ਕੋਲੇ ਆਪਣੇ ਆਈਡੀ ਪ੍ਰੂਫ ਸੀ। ਕਿੱਥੇ ਰਵਾਂ ਰੂਵਾਂਗੇ? ਕੋਈ ਪ੍ਰਬੰਧ ਕੀਤਾ ਤੂੰ?
ਉਹ ਮੇਰੀ ਬੂਥੀ ਆ ਗਈ ਕੈਮਰੇ 'ਚ। ਹੈਗਾ ਹੈਗਾ ਪ੍ਰਬੰਧ ਹੈਗਾ।
ਪ੍ਰਬੰਧ ਹੈਗਾ ਹੈਗਾ ਹੈਗਾ, ਰੋਟੀ ਰਾਟੀ ਖਵਾ ਦੀ ਬਾਈ ਬਣ ਕੇ, ਕੁਰਕੁਰੇ ਤੱਕ ਨਹੀਂ ਲਏ ਗਏ ਯਾਰ ਬਾਈ।
ਇਹਦਾ ਵਾਪਸ ਥੱਲੇ ਨੂੰ ਜਾਈ ਜਾਂਦੇ ਹੁਣ।
ਮੈਂ ਚਾਹ ਪੀ ਲਈ ਆ।
ਓਏ ਓਏ ਉਹਨੇ ਵੀ ਪਛਾਣ ਲਿਆ ਹੋਊਗਾ ਗੈਸ ਸਟੇਸ਼ਨ ਵਾਲੇ ਵੀ, ਉਹਨੇ ਦੱਸ ਦੇਣਾ ਕਿ ਉਧਰ ਨੂੰ ਗਏ ਆ। ਬਾਈ ਬਣ ਕੇ ਕੋਈ ਘੁੰਮਣ ਘੇਰੀ ਪਾ, ਕੋਈ ਘੁੰਮਣ ਘੇਰੀ ਪਾ।
ਹਾਏ ਓਏ ਔਖਾ। ਆਹ ਕੱਚਾ ਕੱਚਾ ਰੋਡ ਵਧੀਆ ਪਾ ਲੈਨੇ ਆ, ਇਹਦੇ ਐਂਡ ਤੇ ਹੀ ਆਪਣਾ ਹੈਗਾ ਟਿਕਾਣਾ।
ਹਾਂ ਹਾਂ ਹਾਂ,
ਪਹਿਲਾਂ ਪਹਿਲਾਂ ਲੀੜੇ ਬਦਲਾ ਦੇ, ਰਾਸਤੇ 'ਚ ਪਤਾ ਲੱਗ।
ਉਹ ਲੀੜੇ ਤੇ ਸਾਲਾ ਲੀੜੇ ਮੁਸ਼ਕ ਭਰਾਇਆ ਪਿਆ ਸੀ ਨਾ ਜਮਾ ਸੰਨੀ।
ਉਹ ਤੂੰ ਚੁੱਪ ਕਰ ਓਏ, ਉੱਥੇ ਟੱਟੀ ਟੱਟੀ ਕਰੀ ਪਈ ਸੀ। ਫੀਤੀਆਂ ਲਵਾਉਣੀਆਂ।
ਮੈਂ ਧੋਲੀ ਵੀ ਆ।
ਹੋਰ ਯਾਰ ਐਡਾ ਮੁਸਕ ਮਾਰੇ ਗੰਦਾ ਉੱਥੋਂ।
ਓਏ ਇਹਨੇ ਧੋਤੀ ਵੀ ਨਹੀਂ ਸੱਚ ਆਪਦੀ, ਹਾਏ ਓਏ
ਓਏ ਆਏ ਓਏ।
ਪਾਣੀ ਹੈ ਨਹੀਂ ਸੀ ਉੱਥੇ।
ਆ ਪਿੱਛੇ ਨਾ ਰੁੜ ਜੇ। ਉਹ ਸਭ ਕੁਝ ਸੀ ਭਰਾਵਾ, ਮੇਰੇ ਵਾਲੇ ਪਾਸੇ ਤਾਂ ਆਈ ਜਾਂਦਾ ਸੀ
ਮੇਰੇ ਵਾਲੇ ਪਾਸੇ ਨਹੀਂ ਸੀ, ਉੱਥੇ ਤਾਂ ਗੰਦਾ ਸੈੱਲ ਸੀ।
ਸਾਲਾ ਗੰਦਾ ਸਲ। ਉਹ ਤਾਂ ਕਹਿੰਦੇ ਫੀਤੀਆਂ ਲਵਾ ਦੂੰ, ਫੀਤੀਆਂ।
ਮੈਂ ਕੀ ਕਹਿੰਦਾ, ਮੈਂ ਉਹਨੂੰ ਪੈਸੇ ਪੂਸੇ ਦੇਣ ਦੀ ਕਰਦਾ ਸੀਗਾ, ਮੈਂ ਕਿਹਾ ਪੈਸੇ ਦੇ ਕੇ ਛੱਡ ਦੂ, ਉਹ ਤਾਂ ਕਹਿੰਦਾ ਤੈਨੂੰ ਵੀ ਅੰਦਰ ਕਰੂੰ।
ਸੰਨੀ ਉਹਨੂੰ ਵੀ ਪਤਾ ਕਿ ਤੂੰ ਭੁੱਕੀ ਵੇਚਦਾ, ਤੇਰਾ ਭੁੱਕੀ ਦਾ ਖੇਤ ਉਹਦਾ
ਉਹਨੇ ਤਾਂ ਮੇਰੀਆਂ ਫੀਤੀਆਂ ਲਾਤੀਆਂ ਬਾਈ।
ਤੂੰ ਦੱਸਿਆ ਹੋਣਾ।
ਦਾਦੇ ਵਾਲਾ ਫੜਿਆ ਸੀ ਉਹਨੇ, ਤੇਰੇ ਦਾਦੇ ਵਾਲਾ ਭੁੱਕੀ ਦਾ ਖੇਤ ਕਿਹੜਾ, ਕਿੰਨੇ ਟਾਈਮ ਪਹਿਲਾਂ ਦੇਖ ਲਾ, ਸਾਲ ਡੇਢ ਸਾਲ ਦੀ ਗੱਲ ਆ, ਉਦੋਂ ਦਾ ਸ਼ੱਕ ਆ ਤੇਰੇ ਤੇ।
ਹਾਏ ਓਏ। ਬਸ ਆ ਆਪਾਂ ਇਦੋਂ ਗਾਂਹ ਚੱਲਦੇ ਆਂ, ਖੜਦੇ ਆਂ, ਵੇਖਦੇ ਆਂ ਵੀ ਆਉਂਦਾ ਕਿ ਨਹੀਂ ਇੱਥੇ।
ਹਾਂ ਹਾਂ ਬਾ ਠੀਕ ਆ ਠੀਕ ਆ ਠੀਕ ਆ।
ਇੱਥੇ ਤਾਂ ਨਹੀਂ ਆਉਂਦਾ ਹੋਣਾ ਕੱਚੇ ਦਾ।
ਉਹ ਇੱਥੇ ਕੱਚੇ ਰਾਹ ਕਿੱਥੇ,
ਲੀੜੇ ਬਦਲਾ ਦੇ ਨਾ।
ਹੁਣ
ਉਹ ਪਰ ਡਰੋਨ ਆ
ਓਏ
ਮੈਂ ਵਿੱਚ ਚੱਲਦਾ ਕਰਾਂ।
ਇਹਨਾਂ ਦੇ।
ਮੇਰੀ ਗੱਲ ਸੁਣ, ਮੇਰੇ ਮਿੱਤਰ ਦਾ ਘਰ ਸੀ, ਉਹਦੇ ਘਰ 'ਚ ਚੱਲੀਏ?
ਓਏ ਤੂੰ ਮਿੱਤਰਾਂ ਦੇ ਘਰਾਂ ਨੂੰ ਗੋਲੀ ਮਾਰ ਤੂੰ ਇੱਥੇ।
ਤੂੰ ਬਹਿ ਜਾ ਮਿੱਤਰਾਂ ਨੇ।
ਓਏ ਮੈਂ ਕਹਿੰਦਾ ਐ ਕਰ, ਓਏ ਗੱਡੀ ਜੀ ਝਾੜੀਆਂ ਚ ਲੁਕੋ ਦਿੰਦਾ, ਮੈਂ ਕਰ ਦਾਂਗਾ। ਹਾਏ ਇੱਕ ਤਾਂ ਬਾਂਹ ਦੁਖਦੀ।
ਗਾਂਹ ਕਰਦੇ ਵਿੱਚ ਹੀ ਆ ਚਾਬੀਆਂ।
ਹਾਂ
ਇਹਦਾ ਤਾਂ ਬਾਹਲਾ ਬਾਹਲਾ ਬੁਰਾ ਹਾਲ ਕਰਿਆ ਪਿਆ ਇਹਦਾ ਤਾਂ ਨਾ।
ਮੈਂ ਇੱਥੇ ਪੈਣਾ 10 ਕੁ ਮਿੰਟ।
ਓਏ ਇਹ ਦਾਰੂ ਪੀਤੀ ਜੇ ਉਹਨੂੰ ਕਹੀ ਗਿਆ ਫੀਤੀਆਂ ਲਵਾ ਦੂੰ, ਐ ਕਰ ਦੂੰ, ਜਿਉਂ ਕਰ ਦੂੰ।
ਓਏ ਜਦੋਂ ਇਹਦੇ
ਇਹ
ਸੰਨੀ
ਪਚਦੀ ਨਹੀਂ, ਤੂੰ ਪਿਆਉਣਾ ਕਿਉਂ ਇਹਨੂੰ?
ਉਹ ਯਾਰ ਕਹਿੰਦਾ ਪੀਣੀ ਪੀਣੀ ਆ, ਕਹਿੰਦਾ ਆਪਦੀ ਕੱਢੀ ਜਾਂਦੇ ਅੱਜ। ਚੱਲ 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 ਚੱਲ, ਭੱਜ ਚਲੋ ਭੱਜ ਚਲੋ।
ਮੈਂ ਰਹਿ ਗਿਆ ਪੀਣੋਂ ਯਾਰ।
ਬਸ ਫਿਰ ਤਾਂ ਸਾਲ ਡੇਢ ਸਾਲ ਨਹੀਂ ਨਿਕਲਦੇ ਸੀ।
ਯਾਰ ਮੇਰੇ ਤੋਂ ਤਾਂ ਭੱਜਿਆ ਨਹੀਂ ਜਾਣਾ।
ਹਾਏ ਓਏ,
ਓਏ ਇਹਨੂੰ ਮੋਢਾ ਫੜ ਯਾਰ ਇੱਕ ਪਾਸੋਂ ਚੱਕ।
ਮੋਢਾ ਫੜ ਲਾ। ਹਾਂ
ਇਹਦੇ ਫੰਬਾ ਲਾ ਫੇਰ ਭੱਜੂ। ਆ ਜਾਓ ਆ ਜਾਓ ਓਏ, ਨੇੜੇ ਹੀ ਆਪਾਂ।
ਓਏ ਕਿੱਥੇ ਗਾ ਭਰਾਵਾ, ਕਿੱਥੇ ਕ ਬਣਾਇਆ, ਕੀ
ਚੱਲ ਚੱਲ
ਓਏ ਆ ਜਾਓ।
ਬਣਾਇਆ ਕੀ?
ਚੱਲ ਚੱਲ।
ਉਹ ਬਣਾਇਆ ਬਹੁਤ
ਓਏ ਗਵਾਚ ਗਏ ਤੁਸੀਂ।
ਓਏ
ਖਤਰਨਾਕ ਚੀਜ਼ ਆ, ਲੱਗਿਆ ਪਿਆ।
ਆ ਗਿਆ ਆ ਗਿਆ, ਮੈਂ ਵੀ ਆ ਗਿਆ।
ਹੁਣ ਇਹਦੇ ਚ ਰਵਾਂਗੇ? ਓਏ ਕਿਸੇ ਰਿਸ਼ਤੇ ਰੁਸ਼ਤੇਦਾਰੀ ਚ ਛੱਡਿਆ ਬਾਈ ਬਣ ਕੇ।
ਓਏ ਤਾਂ ਛੋਟਾ ਜਿਹਾ
ਬਾਈ ਹੋਰ ਰਿਸ਼ਤੇਦਾਰੀ ਹੈ ਨਹੀਂ, ਉਹ ਤਾਂ ਮੇਰੇ ਤੇ ਵੀ ਨਿਗਾਹ ਰੱਖੀ ਬੈਠਾ, ਕਹਿੰਦਾ ਤੈਨੂੰ ਵੀ ਚੱਕੂ ਨਾਲ। ਉੱਤੋਂ ਕੈਮਰੇ 'ਚ ਆ ਗਈ ਮੇਰੀ ਬੂਥੀ।
ਓਏ ਬਾਈ
ਬਾਈ, ਫਿਰ ਥੋੜਾ ਜਿਹਾ ਤਾਂ ਖੁੱਲਾ ਜਿਹਾ ਬਣਾਈਏ।
ਐਂ ਕਰਦੇ ਆ ਫਿਰ ਸਪੈਂਕਰਾ,
ਫਿਰ ਐਂ ਕਰ, ਲੱਕੜਾਂ ਵੱਢ ਲੈਨੇ ਆ।
ਆਈ ਯਾਰ ਪਹਿਲਾਂ ਬਾਈ ਬਾਈ ਬਣ ਕੇ ਮੇਰੇ ਮਾੜੀ ਜੀ ਦਵਾਈ ਲਾ ਦੇ ਯਾਰ।
ਇਹਦੇ ਲਾ ਦਵਾਈ।
ਮੈਥੋਂ ਨਹੀਂ ਲੱਗਦੀ ਦਵਾਈ, ਕਬਾੜੀ ਪਈ ਆ
ਕਵਾੜੀ ਪਈ ਇਹਦੇ ਅੰਦਰ।
ਮੈਂ
ਆਏ
ਜਿਹੜੀ ਮੈਂ ਆਰੀ ਲਿਆਇਆ ਸੀ, ਉਹ ਦੇ ਦੇਣਾ ਤੈਨੂੰ।
ਚੱਕਤਾ ਕੁਆੜੀ।
ਉਹ ਨਹੀਂ ਨਹੀਂ, ਕਵਾੜੀ ਕਵਾੜੀ ਮੈਂ ਤਾਂ
ਆ ਚੱਕ ਓਏ, ਤੂੰ ਤਾਂ ਰਹਿਣ ਦੇ, ਮੈਂ ਹੀ ਵੱਢ ਲੈਣਾ।
ਆਹ ਦਰਖਤ ਵੱਢ ਕੇ। ਓਏ ਆ ਮਸ਼ੀਨ ਜੀ ਨਾਲ ਹੀ ਬਹੁਤ ਚਲਾ ਲਾ ਮੈਂ।
ਬਾਈ ਮੇਰੇ ਤੋਂ ਕੋਲੇ ਮਸ਼ੀਨ ਲੈ ਲਈ ਮੈਂ ਟੈਂਟ ਚੋਂ।
ਆਏ ਦਰਖਤ ਦਰੁਖਤ ਆਪਾਂ ਨੂੰ। ਚੱਲ ਠੀਕ ਆ, ਇਹਨੂੰ ਪਤਾ ਸੀ ਬਾਈ ਕਿ ਕੰਮ ਵਧੂਗਾ।
ਵੱਢਣੀ ਕਿਵੇਂ ਆ? ਚੱਲ ਚੱਲ ਕੱਟ। ਓਏ ਤੇਰੀ ਕੱਟਿਆ ਗਿਆ, ਕੱਟਿਆ ਗਿਆ ਮਿੰਟ 'ਚ ਹੀ।
ਹਾਂ
ਇਹਦੇ ਛੋਟੇ ਟੋਟੇ ਕਿਵੇਂ ਬਣਾਉਣੇ ਆ
ਓਏ ਇਹ ਬਣਾ ਦਾਂਗੇ ਕੋਈ ਨਹੀਂ, ਕੇਰਾਂ ਵੱਢ ਵੱਢ ਸਿੱਟੀ ਚੱਲ।
ਓਕੇ ਓਕੇ, ਵੱਢ ਵੱਢ ਸਿੱਟ ਦਈਏ।
ਯਾਰ?
ਆਹੋ ਭੱਠੀ ਪੁੱਠੀ ਚਲਾਵਾਂਗੇ ਇੱਥੇ। ਪੁਲਿਸ ਤਾਂ ਨਹੀਂ ਆਉਂਦੀ ਇੱਧਰ ਨੂੰ, ਤਾਂ ਨਹੀਂ ਆਉਂਦੀ ਨਾ? ਪੱਕੀ ਗੱਲ ਆ ਨਾ?
ਪੁੱਤ ਜਾ ਭੱਠੀ ਚਲਾਵਾਂਗੇ, ਲੈ ਦੱਸ।
ਨਹੀਂ ਆਉਂਦੀ, ਨਹੀਂ ਆਉਂਦੀ।
ਓਏ ਓਏ ਭਰਾਵਾ, ਰੋਟੀ ਰਾਟੀ ਬਣਾਉਣ ਵਾਲਾ ਚੁੱਲ੍ਹਾ, ਭੱਠੀ ਮੂੰਹੋਂ ਨਿਕਲ ਗਿਆ ਭਰਾਵਾ।
ਉਹ ਫਿਰ ਮੈਨੂੰ ਤਾਂ ਉਹ ਭੱਠੀ ਯਾਦ ਹੀ ਹੁੰਦੀ ਆ ਨਾ।
ਹੁਣ ਨਹੀਂ ਨਾਂ ਲੈਂਦਾ ਭੱਠੀ ਦਾ ਹਨਾ, ਹੁਣ ਤਾਂ ਨਹੀਂ ਨਾਂ ਲੈਂਦਾ ਬਾਈ।
ਇਹ ਤਾਂ ਹੈ। ਭੱਠੀ ਨੇ ਮੇਰੇ ਪੱਠੇ ਭੰਨ ਤੇ।
ਹਾਏ ਓਏ, ਵਧੀਆ ਹੋਇਆ ਨਾ ਮੈਂ ਤੁਹਾਡੇ ਨਾਲ ਆਇਆ ਨਹੀਂ ਓਏ, ਮੈਂ ਤਾਂ ਕੰਮ ਗਿਆ ਸੀ, ਮੈਂ ਚੱਲ ਵਧੀਆ ਬਚ ਗਿਆ।
ਓਏ ਮੇਰੀ ਗੱਲ ਸੁਣ ਕੋਈ। ਓਏ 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 ਸੰਨੀ, ਤੇਰਾ ਰਿਸ਼ਤੇਦਾਰ ਉਹ ਪਸ਼ੂਆਂ ਵਾਲਾ ਡਾਕਟਰ ਹੈਗਾ, ਉਹਨੂੰ ਹੀ ਸੱਦ ਲਾ, ਮਾੜਾ ਮੋਟਾ ਇਹਦੇ ਮਲਮ ਪੱਟੀ ਕਰ ਜੂ।
ਉਹ ਭਰਾਵਾ ਪਸ਼ੂਆਂ ਵਾਲਾ ਇਹ ਬੰਦਾ। ਓਏ ਪੁਲਿਸ ਵਾਲਾ
ਓਏ ਆ ਗਿਆ ਓਏ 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 ਓਏ, ਲੁਕ ਜਾ ਓਏ, ਲੁਕ ਜਾ ਲੁਕ ਜਾ ਲੁਕ ਜਾ ਲੁਕ ਜਾ ਲੁਕ ਜਾ ਲੁਕ ਜਾ ਲੁਕ
ਆ ਟੱਪ।
ਇੱਥੇ ਮੈਨੂੰ ਨੀ
ਜਾ।
ਲੁਕ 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 ਲੁਕ।
ਆਵਾਜ਼ ਸੁਣੀ।
ਆਵਾਜ਼ ਸੁਣੀ ਦਿਆ ਲੱਗਦਾ, ਲੁਕ ਜਾ,
ਹਾਂਜੀ ਜਨਾਬ।
ਓਏ ਨੇੜੇ ਆ।
ਜਨਾਬ ਡਰੋਨਾਂ ਨਾਲ ਅਸੀਂ ਸਰ ਬੰਦੇ ਨਹੀਂ ਲੱਭੇ ਸਰ, ਸਾਨੂੰ ਗੱਡੀ ਮਿਲ ਗਈ ਨਾ ਇਹਦੀ। ਗੱਡੀ ਸਰ ਇਹ ਉਹਦੀ ਹੋਈ ਆ ਜਿਹੜਾ ਨਾਲ ਆਇਆ ਸੀ ਸੰਨੀ।
ਮੈਂ ਲੋ
ਚੁੱਪ ਕਰ ਜਾ ਚੁੱਪ।
ਉਹ ਸਰ ਗੱਡੀ ਇਹਨਾਂ ਦੀ ਆਈ ਆ ਉੱਤੇ ਪਹਾੜੀ ਜਿਹੇ ਵਾਲੇ ਪਾਸੇ ਨੂੰ ਆਏ ਆ ਇਹ। ਤੇ ਮੈਨੂੰ ਐਂ ਲੱਗਦਾ ਵੀ ਇੱਥੇ ਜੰਗਲ ਜੁੰਗਲ ਬਾਹਲੇ ਨੇ, ਜਾਂ ਤਾਂ ਇਹ ਇੱਥੇ ਜੰਗਲਾਂ 'ਚ ਹੀ ਨਿਵਾਸ ਕਰਨ ਲੱਗ ਪਏ ਆ, ਜਾਂ ਫਿਰ ਇਹ ਇੱਥੋਂ ਕਿਤੇ ਤਿੱਤਰ ਬਿੱਤਰ ਹੋ ਗਏ ਖੱਬੇ ਸੱਜੇ।
ਆਇਆ ਨਹੀਂ।
ਇਹ ਹੁਣ ਡਰੋਨ ਨੂੰ ਦੀਦਾ ਨਹੀਂ ਪਿਆ, ਜੰਗਲ ਸੰਘਣੇ ਬਾਹਲੇ ਆ, ਸਾਨੂੰ ਪਤਾ ਨਹੀਂ ਲੱਗਣ ਡਿਆ ਕਿੱਥੇ ਆ ਇਹ। ਤੇ ਹੁਣ ਇਹ ਤਾਂ ਸਰ ਅੱਗੇ ਸਰ ਸਾਨੂੰ ਬੰਦੇ ਬੁਲਾਉਣੇ ਪੈਣੇ ਆ, ਹੁਣ ਫਿਰ ਬੰਦਿਆਂ ਨਾਲ ਹੀ ਸਾਨੂੰ ਸਰਚ ਕਰਨੀ ਪੈਣੀ ਆ। ਫਿਰ ਤੁਸੀਂ ਐਂ ਕਰੋ, ਹੁਣ ਮੈਂ ਇਕੱਲਾ ਤਾਂ ਨਹੀਂ ਕਰ ਸਕਦਾ ਇੰਨੇ ਜੰਗਲ ਦੀ ਸਰਚ, ਤੁਸੀਂ ਫਿਰ ਉਹ ਥੋੜ੍ਹੀ ਜਿਹੀ ਟੀਮ ਭੇਜੋ, ਸਪੈਸ਼ਲ ਟਾਸਕ ਫੋਰਸ ਭੇਜੋ। ਐਤਕੀ ਚੱਕ ਲਏ ਪਰ ਸਰ, ਐਤਕੀ ਚੱਕ ਲਏ। ਹਾਂਜੀ ਹਾਂਜੀ ਸਰ। ਸਰ ਐਤਕੀ ਚੱਕ ਲਏ, ਇਹਦੀ ਲੱਤਾਂ ਹੀ ਵੱਢ ਦੇਣੀ ਆ।
ਹਿੱਲਣ ਜੋਗੇ ਛੱਡਣਾ ਹੀ ਨਹੀਂ।
ਉੱਪਰ।
ਹਾਂਜੀ ਹਾਂਜੀ, ਠੀਕ ਆ ਸਰ, ਫਿਰ ਚਲੋ ਓਕੇ। ਮੈਂ ਸਰ ਫਿਰ ਅਸੀਂ ਇੱਕ ਸਰ ਮੈਂ ਵਰਲਡ ਵਾਈਡ ਪੂਰੇ ਸ਼ਹਿਰ 'ਚ ਇੱਕ ਉਹ ਫੋਟੋ ਜਾਰੀ ਕਰਨ ਲੱਗਾ ਇਹਨਾਂ ਦੀ ਵਾਰੰਟਸ, ਜਿਹਨੂੰ ਵੀ ਜਿਨ੍ਹਾਂ ਨੂੰ ਵੀ ਜੇ ਕਿਤੇ ਦਿਸੇ ਹੁਣ ਰੋਟੀ ਪਾਣੀ ਤਾਂ ਖਾਣਗੇ ਹੀ, ਦਵਾਈਆਂ ਦਵੂਈਆਂ ਲੈਣੀਆਂ ਪੈਣੀਆਂ, ਸੇਵਾ ਵਾਹਵਾ ਕੀਤੀ ਸੀ ਮੈਂ। ਹਾਂਜੀ ਹਾਂਜੀ, ਅਤੇ ਜਿੱਥੇ ਕਿਤੇ ਵੀ ਗਏ ਸਾਨੂੰ ਪਤਾ ਲੱਗ ਜੂਗਾ। ਠੀਕ ਆ ਸਰ, ਓਕੇ ਸਰ ਜੀ ਜਨਾਬ, ਸਤਿ ਸ਼੍ਰੀ ਅਕਾਲ।
ਮੈਨੂੰ ਕਿਉਂ ਕੁੱਟਣ ਨੂੰ ਫਿਰਦਾ?
ਜਾਵੜੇ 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 ਜਾਵੜੇ।
ਜਾਵੜਿਆ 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 ਜਾਵੜਿਆ, ਬਚ ਗਏ ਓਏ, ਅੱਜ ਤਾਂ ਬਚ ਗਏ। ਸੰਨੀ ਓਏ ਮੇਰੀ ਗੱਲ ਸੁਣ।
ਓਏ ਇਹਨੂੰ ਚੁੱਪ ਕਰਾਇਆ ਕਰ ਖਾਂ ਕੀ ਕੀ ਕਰੀ ਜਾਂਦਾ ਘੰਟਾ ਹੋ।
ਓਏ ਯਾਰ ਊਂ ਮੂਕ ਮਾਰ ਜਾਂਦਾ, ਉਹ ਤਾਂ ਫੀਤੀਆਂ ਲਵਾਉਂਦਾ, ਦਾਰੂ ਚ ਛੇਰ ਪਾਉਂਦਾ ਸੀ।
ਮੈਂ ਉਹਦਾ ਵਿਗਾੜਿਆ ਕੀ ਆ? ਮੈਨੂੰ ਕੁੱਟਣ ਨੂੰ ਫਿਰਦਾ।
ਮੇਰੀ ਗੱਲ ਸੁਣ ਸੰਨੀ, ਇੱਕੋ ਹੀ ਹੱਲ ਆ ਬਾਈ ਇਸ ਚੀਜ਼
ਤੇਰੇ ਤੇਰੇ ਤਾਂ ਲੱਤੇ ਜ਼ਿਆਦੇ ਲਾਊ ਉਹ। ਕੀ
ਮੇਰੀ ਤਾਂ
ਦਾ।
ਹੱਲ ਆ?
ਸ਼ਰਟ ਵੀ ਅਰਮਾਨੀ ਦੀ ਸੀ।
ਹਾਏ ਓਏ ਅਰਮਾਨੀ ਦਿਆ ਲੱਗਦਾ।
ਉਹ 2 ਮਿੰਟ ਹੱਲ ਦਾ ਪੁੱਛ ਲੈ ਗਏ।
ਮੇਰੀ ਗੱਲ ਸੁਣ, ਇੱਕ ਵਾਰੀ ਉਹ ਪਸ਼ੂਆਂ ਵਾਲਾ ਡਾਕਟਰ ਸੱਦ, ਇਹਦੇ ਕੋਈ ਟੀਕਾ ਟੂਕਾ ਲਵਾ, ਠੀਕ ਆ? ਉਹਨੂੰ ਐਂ ਕਹਦੀ ਭਰਨਾ ਜਾਈ, ਠੀਕ ਆ ਜੀ, ਟੀਕਾ ਟੂਕਾ ਇਹਦੇ ਕੋਈ ਲਵਾ ਤੇ ਫਿਰ ਬਾਈ ਇਸ ਦੇਸ਼ ਚੋਂ ਤਾਂ ਨਿਕਲਣਾ ਪੈਣਾ ਵਾ। ਮੈਂ ਕਹਿੰਦਾ ਨਾਲ ਦੇ ਸ਼ਹਿਰ ਸ਼ਿਫਟ ਹੋ ਜਾਈਏ, ਇਸ ਸ਼ਹਿਰ ਚੋਂ ਨਿਕਲਣਾ ਪੈਣਾ।
ਫਿਰ ਐਂ ਕਰ ਸਕਦੇ ਆ, ਪਾਣੀ ਪਾਣੀ ਰਾਹੀਂ ਚੱਲ ਵੜਾਂਗੇ।
ਬਸ ਟਰੈਕਟਰ ਰੂਟਰ ਇੱਥੇ ਵੇਚ ਦਾਂਗੇ ਆਪਾਂ ਦੋ ਨੰਬਰੀ, ਮਗਰੋਂ ਤੂੰ ਚੱਕ ਚੁੱਕ ਕੇ ਵੇਚਦੀ ਫਿਰ, ਹੋਰ ਕੀ ਆ, ਪਾਣੀ ਪਾਣੀ ਨਿਕਲ ਜਾਂਗੇ,
ਮੈਨੂੰ ਵੀ ਨਾਲ ਹੀ ਆਉਣਾ ਪੈਣਾ, ਪਰ ਮੈਂ ਵੇਚ ਆਉਂਗਾ ਤੁਹਾਡੇ।
ਹੋਰ ਕੀ ਆ ਫਿਰ। ਇਹੀ ਚੀਜ਼ ਆ ਆਪਣੇ ਕੋਲ ਤਾਂ, ਹੱਲ ਹੋਰ ਕੋਈ ਨਹੀਂਗਾ। ਘਰ ਘੁਰ ਛੱਡਣੇ ਪੈਣੇ ਆ।
ਤੇ ਮੈਂ ਕਿੱਥੇ ਜਾਊਂ ਫਿਰ?
ਉਹ ਤੈਨੂੰ ਵੀ ਨਾਲ ਹੀ ਲਿਜਾਵਾਂਗੇ ਓਏ ਭਰਾਵਾ ਗੁਰੂਆ।
ਉਹ ਇਹਦੇ ਨਾਲ ਹੀ ਜਾਏਗਾ।
ਫਿਰ ਠੀਕ ਆ।
ਉਹਨੇ ਤੇਰੇ ਚਾਰ ਪਟੇ ਹੋਰ ਮਾਰੇ, ਤੂੰ ਦੱਸ ਦੇਂਗਾ ਕਿੱਥੇ ਗਏ ਉਹ।
ਉਹੀ ਤਾਂ ਗੱਲ ਆ।
ਨਹੀਂ ਨਹੀਂ,
ਮੈਂ ਤਾਂ ਨਿਕਲੂੰ ਬਾਈ ਇਹ ਸ਼ਹਿਰੋਂ, ਸਪੈਂਕਰ ਤੂੰ ਰਹਿਣਾ ਇੱਥੇ ਰਹਿ, ਮੇਰੇ ਤੋਂ ਨਹੀਂ ਬਾਈ। ਉਦੋਂ ਫੀਤੀਆਂ ਲਵਾ ਦੋ, ਦੋ ਬੋਤਲਾਂ ਨਾ ਮੰਨਣਾ ਸੀ, ਕਿੱਡੀ ਟਾਸਕ ਫੋਰਸ ਆ ਗਈ, ਗੋਲੀ ਪਿੱਛੇ ਤੜਾਂ ਵਜੇ ਦੀ ਕੱਢ ਦੇਣਗੇ।
ਮੇਰੀ ਬਨੈਣ ਦੇਖ ਕੇ ਤੈਨੂੰ ਲੱਗਦਾ ਮੈਂ ਇੱਥੇ ਰਹੂੰਗਾ?
ਬਾ ਠੀਕ ਆ, ਹੁਣ ਆਏ ਕਰ, ਮੇਰੀ ਗੱਲ ਸੁਣ ਸੰਨੀ, ਤੇਰੇ ਕੋਲੇ ਉਹ ਮੂੰਹ ਤੇ ਪਾਉਣ ਵਾਲੀ ਟੋਪੀ ਜੀ ਤਾਂ ਹੋਊਗੀ,
ਕਿਵੇਂ ਹੱਥ ਲਾਲ ਕੀਤਾ ਮਾਰ ਮਾਰ ਕੇ।
ਬਾਈ ਮੇਰਾ ਡੋਲਾ ਵੀ ਪਤਲਾ ਹੋ ਗਿਆ ਦੇਖ।
ਪਾ ਕੇ ਤੇ ਤੁਰ ਕੇ ਐਂ ਕਰ, ਤੂੰ ਫੋਨ ਲਾ, ਲੱਕੜਾਂ ਲੁੱਕੜਾਂ ਵੱਢਦੇ ਆ, ਇਹਦੇ ਤਾਂ ਇਲਾਜ ਕਰਾਈਏ, ਡਾਕਟਰ ਸੱਦ।
ਮੈਂ ਕਰ ਦਿੰਦਾ ਫੋਨ, ਆ ਜਾਊਗਾ ਉਹ।
ਬਾ ਠੀਕ ਆ। ਉਹ ਜਾ ਯਾਰ, ਹੁਣ ਤਾਂ ਬਹੁਤ ਲੱਕੜਾਂ ਵੱਢ ਲਈਆਂ।
ਹਾਂ ਹਾਂ।
ਐਂ ਕਰ, ਇੱਕ ਤਾਂ ਡਾਕਟਰ ਲਿਆ ਤੇ ਇੱਕ ਕੁਛ ਲਿਆ ਸਾਧਨ ਜਿਹਦੇ ਚ ਆਪਾਂ ਇੱਥੋਂ ਨਿਕਲ ਗਏ ਛੇਤੀ ਬਾਈ।
ਅੱਛਾ।
ਉਹ ਗੱਡੀ ਤਾਂ ਨਾ ਚੱਕੀ, ਉਹ ਤਾਂ ਬਸ ਖਤਮ ਆ ਹੁਣ, ਉਹ ਤਾਂ ਗਈ ਸਮਝ ਲਾ। ਭੱਜ ਛੇਤੀ ਬਾਈ ਬਣ ਕੇ।
ਕੋਈ ਨਹੀਂ, ਮੈਂ ਟਰੈਕਟਰ ਟਰਾਲੀ ਲਿਆਉਣਾ।
ਹਾਂ ਕੋਈ ਭੱਜ, ਇੱਥੇ ਤੇਰਾ ਘਰ ਨੇੜੇ ਆ ਯਾਰ, ਤਾਂ ਤੈਨੂੰ ਭੇਜਿਆ, ਨਹੀਂ ਅਸੀਂ ਜਾ ਵੜਨਾ ਸੀ, ਐਡੀ ਕੋਈ ਚੱਕਰ ਗੱਲ ਨਹੀਂ ਸੀ। ਟਰੈਕਟਰ ਵਾਲੀ ਤੇ ਔਖਾ ਨਾ ਹੋ ਜਾਊ ਓਏ, ਟਰੈਕਟਰ ਵਾਲੀ ਤੇ ਔਖਾ ਨਾ ਹੋ ਜੂ ਸਪੈਂਕਰਾ।
ਸਾਨੂੰ ਤਾਂ ਕੁੱਟਣਗੇ। ਉਹ ਟਰਾਲੀ ਉਹਨੂੰ ਉਹ ਵਾਲੀ ਕਹਿ ਦੇ ਜਿਹਦੇ ਪਿੱਛੇ ਹਾਈਡ ਨਹੀਂ ਹੋ ਜਾਂਦਾ ਬੰਦਾ।
ਅੱਛਾ ਅੱਛਾ, ਤਰਪਾਲ ਪਾ ਲਿਆ ਊ।
ਤਰਪਾਲ ਪਾ ਲਿਓ। ਹਾਂ।
ਹਾਂ ਮੈਨੂੰ ਲੱਗਦਾ ਆਉਂਦਾ ਆਉਂਦਾ, ਖੜ ਜਾ, ਲੁਕ ਜਾ ਲੁਕ ਜਾ, ਪਤਾ ਨਹੀਂ ਕੋਈ ਹੋਰ ਹੁੰਨਾ ਹੋਵੇ। ਉਹ ਮੈਨੂੰ ਲੱਗਦਾ ਇਹ ਪੁਰਾਣਾ ਬੁੜੇ ਵਾਲਾ ਚੱਕ ਲਿਆਇਆ ਓਏ।
ਪੁਲਿਸ ਵਾਲਾ ਆ ਗਿਆ।
ਪੁਲਿਸ ਵਾਲਾ ਟਰੈਕਟਰ ਤੇ ਥੋੜੋ ਆਊਗਾ ਯਾਰ।
ਮੈਂ ਦੀਨਾ ਤੈਨੂੰ, ਮੈਂ ਦੀਨਾ ਦੇਖੀ।
ਨਾ ਨਾ ਨਾ, ਮੈਂ ਦੇਖਦਾ।
ਬਸ ਫਿਰ ਉਹਨੂੰ ਵੀ ਨਹੀਂ ਦਿਖਣਾ। ਹਾਂ ਤੂੰ ਦਿਖੀ ਜਾਂਦਾ।
ਹਾਏ ਓਏ, ਫਿਰ ਮੈਂ ਤਾਂ ਫੜਿਆ ਗਿਆ।
ਹੁਣ ਨਹੀਂ, ਹੁਣ ਨਹੀਂ ਦਿਖਦਾ, ਹੁਣ ਨਹੀਂ।
ਓਏ ਆਵੇ ਆਵੇ, ਆ ਗਿਆ ਨੇੜੇ ਹੀ, ਆਵੇ ਆਵੇ, ਮੇਰੇ ਵੱਲ ਹੀ ਆਈ ਜਾਂਦਾ। ਓਏ ਨਹੀਂ, ਸੰਨੀ ਹੈ, ਸੰਨੀ ਆ।
ਓਏ ਸੰਨੀ, ਓਏ ਸੰਨੀ ਆ, ਸੰਨੀ ਆ, ਸੰਨੀ ਆ। ਓਏ ਉੱਤੇ ਨਾ ਚੜਾ ਦੀ, ਉੱਤੇ ਨਾ ਚੜਾ ਦੀ ਓਏ।
ਟਰਾਲੀ ਟਰਾਲੀ ਥੱਲੇ ਸਿੱਟ। ਨਹੀਂ ਆਈ ਚੜ ਜਾਣਾ ਇੱਧਰ ਦੀ।
ਓਏ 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 ਸੰਨੀ,
ਮੇਰੀ ਗੱਲ ਸੁਣ।
ਤਰਪਾਲ ਤਾਂ ਲਾ ਦੇ, ਤਰਪਾਲ ਲਾ, ਤਰਪਾਲ ਲਾ ਪਹਿਲਾਂ।
ਮੂੰਹ ਮਾ ਟਕਨ ਨੂੰ ਲਿਆਇਆ ਕੁਛ?
ਓਏ ਡਾਕਟਰ ਤਾਂ ਆਊਗਾ ਕੱਲ ਨੂੰ।
ਅੱਛਾ,
ਹੈਂ?
ਨਹੀਂ ਨਹੀਂ, ਮੈਂ ਕਹਿੰਦਾ ਸੀ ਆਪਣੇ ਇੱਥੇ ਹੈਗਾ ਨਾਈ ਥੱਲੇ ਹੀ।
ਹਾਂ ਹਾਂ, ਅੱਛਾ।
ਹਾਂ,
ਨਹੀਂ ਤਾਂ ਫੌੜੇ ਨਾਲ ਲਾ ਲਿਓ ਯਾਰ, ਪਰ ਨਾਈ ਨਾ ਮਿਲਿਆ।
ਫੌੜਾ ਤਾਂ ਹੋਊਗਾ, ਟਰੈਕਟਰ ਤੇ ਲਿਆਈ ਹੋਏਗਾ। ਮੈਂ ਕਹਿੰਦਾ ਲਾ ਹੀ ਲਈਏ ਯਾਰ, ਨਾਈ ਕੋਲੇ ਕਿੱਧਰ ਜਾਵਾਂਗੇ ਯਾਰ।
ਇਹਦੇ ਮਗਰ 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 ਪਿਆ ਉਹ ਟਰਾਲੀ ਦੇ, ਉਸੇ ਸਮਾਨ ਖਾਤਰ ਹੀ ਆ।
ਬਾ ਠੀਕ ਆ। ਓਏ ਓਏ ਪੈਂਕਰਾ, ਓਏ ਓਏ ਐਂ ਕਰ, ਉਹ ਜਿਹੜੀ ਤੈਨੂੰ ਨਕਲੀ ਦਾੜੀ ਕਿਹਾ ਸੀ ਉਹ ਲਾ ਲਾ ਤੂੰ, ਐਂ ਕਰ।
ਆਪਾਂ ਮਗਰ ਟਰਾਲੀ 'ਚ ਬੈਠੇ ਹੀ ਲਾ ਲਾਂਗੇ। ਮੈਂ
ਓਏ ਇਹਨੂੰ ਕਹਿੰਦਾ ਵਾ, ਇਹਨੇ ਟਰੈਕਟਰ ਚਲਾਉਣਾ
ਮੇਰੇ ਕੋਲ ਤਾਂ ਹੈਗੀ ਆ।
ਮੈਂ ਆ ਜਾ, ਆਪਾਂ ਤਾਂ ਅੰਦਰ ਬੈਠੀਏ।
ਹੈਗੀ ਇਹਦੇ ਕੋਲੇ। ਆ ਜਾ, ਆ ਜਾ, ਆ ਜਾ, ਬੈਨੇ ਆ, ਬੈਨੇ ਬੈਨੇ।
ਇਹ ਇੱਧਰ ਦੀ ਆਵੇ, ਇੱਧਰ ਪੌੜੀਆਂ ਚੜ ਜਾ।
ਉਹ ਵੱਢ ਲਾ ਮੁੱਸਾ ਮਾਛਾ ਹੁਣ, ਚੱਲ।
ਆਵੇ, ਆ ਜਾ।
ਚਲੋ ਅੰਦਰ ਅੰਦਰ ਬਹਿ ਜਾਓ।
ਹਾਂ ਹਾਂ ਹਾਂ, ਨਜ਼ਾਰੇ ਹੀ ਆ ਅੰਦਰੋਂ ਤਾਂ।
ਹਾਂ
ਹਾਏ ਓਏ, ਸਟਾਰਟ ਹੋ ਜਾ।
ਬਹਿ ਜਾ ਨੀਚੇ, ਬਹਿ ਜਾ।
ਓਏ ਹੋ ਜਾ, ਸਟਾਰਟ ਕਰ ਲਾ ਬਈ, ਕਹਿ ਜਾ ਟਰੈਕਟਰ ਲਿਆਇਆ। ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਓਏ ਬਹਿ ਜਾ ਨੀਚੇ, ਤੇਰਾ ਸਿਰ ਦਿਖੀ ਜਾਂਦਾ।
ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ, ਬਹਿ ਗਿਆ। ਓਏ ਓਏ ਮੇਰੀ ਗੱਲ ਸੁਣ, ਇਹਨੇ ਕਵਰ ਤਰਪਾਲ ਜੀ ਪਾਈ ਨਹੀਂ ਹੁਣ, ਪਤਾ ਨਹੀਂ ਪਾਈ ਐ।
ਹਾਂ,
ਮੇਰੀ ਗੱਲ ਸੁਣ ਓਏ, ਇੰਨੇ ਤਾਂ ਲਾਲੇ ਪਲਚਰੇ ਨਾਲ ਵਾਲ ਤੇ ਆਪਾਂ ਵੀ ਮੈਂ ਕਹਿੰਦਾ ਕਰ ਲਈਏ ਕੰਮ ਬਾਈ, ਗੰਜੇ ਗੁੰਜੇ ਹੋ ਜਾਈਏ, ਪਛਾਣ ਨਾ ਆਵੇ।
ਪਾਈ ਹੋਈ ਆ, ਪਾਈ ਹੋਈ ਆ। ਹੋ ਜਾਂਦੇ ਆ, ਹੋ ਜਾਂਦੇ ਆ। ਇਹ ਟਰੈਕਟਰ ਇੱਕੋ ਥਾਂ ਜੇ ਤੇ ਕਾਹਤੋਂ ਖੜਿਆ?
ਇੱਕੋ ਥਾਂ ਤੇ ਕਿਉਂ ਖੜਾ, ਪਹਾੜ ਚੜੀ ਜਾਂਦਾ, ਪਿੱਛੇ ਨਾ ਤਿਲਕ।
ਮੈਨੂੰ ਲੱਗਦਾ ਇੱਕੋ ਥਾਂ ਤੇ ਖੜਿਆ ਤਾਂ। ਆ ਜਾ ਫਿਰ।
ਕਿਤੇ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਤਾਂ ਪਹੁੰਚਾਂਗੇ ਹੀ।
ਬਾਈ ਢਲਾਣਾ ਬਾਈ, ਮੈਂ ਕੀ ਕਰਾਂ? ਇੱਕ ਥੱਲੇ ਸਟੀਲ ਆ, ਢੰਗ ਦੀ ਲੈ ਕੇ ਆਉਣੀ ਸੀ, ਥੱਲੇ ਗੱਦੇ ਗੁੱਦੇ ਵਿਛਾ ਦਿੰਦਾ।
ਹੋਰ ਯਾਰ ਗੱਦੇ ਵਿਛਾਉਣ ਨੂੰ ਦੱਸ ਯਾਰ, ਯਾਤਰਾ ਤੇ ਚੱਲਿਆ ਮੈਂ।
ਬਾਈ ਮੇਰੇ ਪੁੜੇ ਦੁਖਦੇ ਆ, ਮੈਨੂੰ ਤਾਂ ਗੱਦੇ ਦੀਆਂ ਗੱਲਾਂ ਆਉਣਗੀਆਂ।
ਕੋਈ ਨਾ, ਹੁਣ ਬੈਠਾ ਰਹਿ। ਉਹ ਬਾਈ ਬਣ ਕੇ ਫੀਤੀਆਂ ਤਾਂ ਲਵਾ ਦੇ ਉਹਦੀਆਂ।
ਨਾ ਬਾਈ, ਮਾਫੀ।
ਮਾਫੀ ਹੁਣ ਕੁੱਟ ਕਟਾ ਕੇ ਹੁਣ ਕਹਿੰਦਾ ਮਾਫੀ, ਉਦੋਂ ਕਹਿੰਦੇ ਫੀਤੀਆਂ ਲਵਾ ਦੂੰ, ਫੀਤੀਆਂ। ਆ ਜਿਹੜੀਆਂ ਮੁੱਛਾਂ ਮਾਛਾਂ ਜੀਆਂ ਰੱਖੀਆਂ ਨਾ ਕੁੰਡੀਆਂ, ਸਾਰੀਆਂ ਲੈਣਗੀਆਂ ਹੁਣ।
ਬਾਈ ਤਾਂ ਲਵਾ ਕੇ ਰਹੂੰ ਉਹਦੀਆਂ ਪੀਤੀਆਂ।
ਸੋ ਮਿੱਤਰੋ ਸ਼ਹਿਰ ਜੇ ਚ ਆ ਗਏ ਸੀ, ਇੱਥੇ ਆ ਕੇ ਮਾੜਾ ਜਿਹਾ ਹੁਲੀਆ ਜਿਹਾ ਬਦਲਿਆ ਤੇ ਆਹ ਬਾਈ ਦੁਕਾਨ ਵਾਲੇ ਤੋਂ ਕੱਪੜੇ ਕੁਪੜੇ ਲੈ ਕੇ ਪਾਏ, ਜੌਂਡੀਅਰ ਵਾਲੇ ਪਾਲੇ। ਇਹਨੂੰ ਮੈਂ ਕਿਹਾ ਕਿ ਮੈਂ ਉੱਥੇ ਜੌਂਡੀਅਰ ਦੀ ਏਜੰਸੀ 'ਚ ਕੰਮ ਕਰਦਾ, ਜੌਂਡੀਅਰ ਵਾਲੇ ਪਾਲੇ। ਤੇ ਆਹ ਸੰਨੀ ਮਿੱਤਰੋ, ਸੰਨੀ ਤੂੰ ਕਿਹੜੀ ਏਜੰਸੀ ਵਾਲਾ ਬਣ ਗਿਆ ਓਏ? ਹੈਂ?
ਉਹ ਪਤਾ ਨਹੀਂ ਕਿਹੜੀ ਏਜੰਸੀ ਵਾਲਾ ਜਿਹੜੇ ਦੇ ਤੇ ਉਹ ਪਾਲੇ ਮੈਂ।
ਹਾਂ ਹੌਲੀ ਗੱਲ ਕਰ, ਉਹਨਾਂ ਨੂੰ ਨਾ ਸੁਣ ਜੇ ਕਿਤੇ ਬੰਦੇ।
ਹਾਏ ਮੁੱਛਾਂ ਹੀ ਲਵਾ ਕੇ ਹੋਰ ਹੀ ਲੱਗਦਾ।
ਓਏ ਆ ਕੌਣ ਆ ਕੇ ਖੜ ਗਿਆ? ਹੈਲੋ ਬਾਈ, ਬਾਈ ਪਾਸੇ ਲੰਘ ਜਾਂਦੇ, ਲੰਘ ਜਾਂਦੇ, ਲੰਘਦਾ ਲੰਘਦਾ।
ਭੱਜੀ ਜਾਂਦਾ।
ਟਰੈਕਟਰ ਬੈਕ ਕਰਦੇ, ਟਰੈਕਟਰ ਬੈਕ ਕਰਦੇ। ਇਹ ਜਾਂ ਪਤਾ ਹੀ ਨਹੀਂ ਹੁੰਦਾ, ਦੂਜਾ ਸੀਏ ਸਟਾਫ ਚ ਹੁੰਦਾ। ਉਹ ਇੱਕ ਤਾਂ ਇਹ ਨਾ ਸਟਾਰਟ ਹੋਇਆ, ਇਹ ਨਾ ਸਟਾਰਟ ਹੋਇਆ ਕਦੇ ਟਾਈਮ ਤੇ।
ਹਾਏ ਓਏ, ਘੰਟਾ ਤਾਂ ਸਟਾਰਟ ਨਹੀਂ ਹੁੰਦਾ। ਲੈ ਬੰਦ ਹੋ ਗਿਆ।
ਬਾਈ ਮੇਰੀ ਪਛਾਣ ਤਾਂ ਨਹੀਂ ਆਉਂਦੀ, ਪਛਾਣ ਤਾਂ ਨਹੀਂ ਆਉਂਦੀ ਮੇਰੀ।
ਨਾ ਨਾ, ਜਮਾ ਨਹੀਂ ਆਉਂਦੀ।
ਸਪੈਂਕਰ ਪਤਾ ਨਹੀਂ ਕੀ ਬਣ ਕੇ ਆਊਗਾ ਬਾਈ ਯਾਰ। ਇਦੋਂ ਬਾਅਦ ਆਪਾਂ ਕਿੱਥੇ ਜਾਣਾ?
ਆਪਾਂ ਹੈਗੇ ਆ ਤੇ ਦੋ ਕੇ ਦਿਨ ਤੇ ਬੰਦਾ ਹੈਗਾ ਆਪਣੇ ਕੋਲ ਯਾਰ।
ਹਾਂ ਹਾਂ,
ਉਹ ਆਪਣੇ ਟਰੈਕਟਰ ਪਹੁੰਚਦੇ ਕਰ ਦੂ, ਵੇਚਣ ਦੀ ਲੋੜ ਨਹੀਂ ਪੈਣੀ।
ਅੱਛਾ ਅੱਛਾ,
ਮਾੜੇ ਮੋਟੇ ਪੈਸੇ ਮੇਰੇ ਕੋਲੇ ਹੈਗੇ ਆ।
ਦੂਜੇ ਸ਼ਹਿਰ
ਹਾਂ।
ਐਂ ਤਾਂ ਮੇਰੇ ਕੋਲੇ ਵੀ ਪਏ ਆ, ਘਰੇ ਕੈਸ਼ ਹੀ ਪਿਆ ਵਾ। ਉਹਨੂੰ ਕਹਿ ਦਾਂਗੇ ਕਿ ਉੱਥੋਂ ਚੱਕ ਲਾ ਤੇ ਹੋਰ ਵਧੀਆ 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 ਇੱਥੋਂ ਨਿਕਲ ਜਾਂਗੇ ਯਾਰ ਸ਼ਹਿਰ ਚੋਂ, ਕੋਈ ਚੱਕਰ ਨਹੀਂ।
ਆਹੋ, ਕੈਸ਼ ਹੀ ਮੇਰੇ ਕੋਲੇ ਆ, ਚੱਕਣਾ ਹੀ ਆ।
ਹੁਣ ਜਿਹੜਾ ਕੋਈ ਹੋਣਾ ਸੀ ਉਹਦਾ ਹੋ ਗਿਆ।
ਕੱਲ ਨੂੰ ਵੱਡੀ ਫੋਰਸ ਆ ਗਈ, ਪਰਸੋਂ ਵੱਡੀ, ਹੁਣ ਤਾਂ ਲੱਭਦੇ ਫਿਰਦੇ ਆਪਾਂ ਨੂੰ। 2-3 ਦਿਨ ਹੋਰ ਲੁੱਕ ਕੇ ਤੇ ਆਪਣਾ ਪ੍ਰਬੰਧ ਕਰ, ਆਪਾਂ ਕਿਸ਼ਤੀ 'ਚ ਬਹਿ ਕੇ ਤਿੱਤਰੀ ਬਿੱਤਰੀ ਹੋ ਜਾਂਗੇ ਮਿੰਟੋ ਮਿੰਟੀ।
ਹੋਰ ਆਪਾਂ ਲੰਘੀ ਇੱਥੋਂ।
ਉਹ ਯਾਰ ਸਪੈਂਕਰ ਕਿਉਂ ਇੰਨਾ ਟਾਈਮ ਲਾਈ ਜਾਂਦਾ?
ਬਸ ਹੁਣ ਸਮੈਂਕਰ ਦਾ ਵੇਟ ਆ।
ਹੋਰ ਇੰਨਾ ਟਾਈਮ ਕਿਉਂ ਲਾਈ ਜਾਂਦਾ? ਕੱਪੜੇ ਪਤਾ ਨਹੀਂ ਬਈ ਯਾਰ, ਇਹ ਵੀ ਬਾਹਲੇ ਚਸ਼ਨੇ ਮਸ਼ਨੇ ਕਰਦਾ। ਆ ਜਾ ਆ ਜਾ ਆ ਜਾ ਆ ਜਾ।
ਆਇਆ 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 ਆਇਆ।
ਹਾਏ ਓਏ ਓਏ, ਆ ਕੀ ਬਣ ਗਿਆ ਓਏ?
ਓਏ ਆਪਣਾ ਨਹੀਂ ਬੰਦਾ ਆਇਆ ਨਹੀਂ, ਇਹ ਹੋਰ ਆਏ
ਓਏ ਮੈਂ ਹੀ ਆ, ਓਏ ਮੈਂ ਹੀ ਆ।
ਹੈਲੋ ਹੈ,
ਹੈ।
ਹਾਂ।
ਹਾਏ ਓਏ
ਓਏ ਉਹ ਫੌੜਾ ਜਿਹਾ ਜਿਹੜਾ ਤੁਸੀਂ ਦਿੱਤਾ ਸੀ ਉਹ ਚੱਲਿਆ ਹੀ ਨਹੀਂ ਸਹੀ, ਮੇਰੇ ਅੱਧੇ ਸਿਰ ਤੇ ਚੱਲਿਆ, ਅੱਧੇ ਤੇ ਚੱਲਿਆ ਨਹੀਂ।
ਹਾਏ ਓਏ ਔਖਾ।
ਮੈਂ ਕੀ ਕਰਾਂ ਹੁਣ?
ਹਾਏ ਓਏ, 58 ਸਾਲਾਂ ਤੋਂ ਸਿੱਧਾ 50 ਸਾਲਾਂ ਤੇ ਪਹੁੰਚ ਗਿਆ ਬਾਈ।
ਨਕਲੀ ਵਾਲ ਲਵਾ ਲਿਆਓ।
ਉਹ ਤਾਂ ਚਾਪਲੀਆਂ ਪਾਈ ਵਰਦਾ, ਚਾਪਲੀਆਂ ਕੀਤੀਆਂ ਪਾ ਲਿਆ ਓਏ।
ਓਏ ਪਤਾ ਹੀ ਨਹੀਂ ਲੱਗਣਾ ਨਾ, ਜੇ ਕੋਈ ਆਊ ਮੈਂ ਉਹਨੂੰ ਪੁੱਤ ਪੁੱਤ ਕਰੀ ਜਾਊਂ ਥਾਣੇਦਾਰ ਨੂੰ।
ਦਾਦਾ ਸਮਝ ਕੇ ਨਾ ਚੱਕ ਲੈ।
ਹਾਏ
ਨਹੀਂ ਲੈ ਦੱਸ,
ਆਹੋ
ਓਏ ਸਰ, ਸੰਨੀ ਨੇ ਪਲਾਨ ਦੱਸਿਆ, ਕਹਿੰਦਾ 2-3 ਦਿਨ ਹਜੇ ਆਪਾਂ ਇੱਥੇ ਆ, 2-3 ਦਿਨ ਲੁੱਕ ਕੇ ਆਪਾਂ ਇੱਥੋਂ ਭੱਜਣ ਦਾ ਜੁਗਾੜ ਕਰ ਲਈਏ, ਆਪਣੇ ਟਰੈਕਟਰ ਰੂਟਰ ਦੂਜੇ ਸ਼ਹਿਰ ਪਹੁੰਚਦੇ ਕਰ ਦੂਗਾ ਬੰਦਾ ਹੈਗਾ, ਕਹਿੰਦਾ ਪੈਸੇ ਪੂਸੇ ਲੱਗਣਗੇ ਜਿਹੜੇ ਉਹ ਦੇ ਦਾਂਗੇ ਆਪਾਂ।
ਦਾਦੇ ਤੇ ਚਿੱਟੇ ਵਾਲ ਸੀ।
ਪੈਲੀ ਪੂ
ਉਹ ਗੱਡੀ ਸਾਹਮਣੇ ਕਿਹਦੀ ਆ ਫਿਰ? ਓਏ ਓਏ
ਕਿਹੜੀ?
ਜੀ ਵੈਗਨ
ਉਹ ਵੇ ਵਿੱਚ ਕਾਲੇ ਰੰਗ ਦੀ ਖੜੀ।
ਓਏ ਹੁਣ ਗੱਡੀਆਂ ਥੋੜੋ ਚੋਰੀ ਕਰਨੀਆਂ।
ਆਇਆ ਦੇਖ ਕੇ ਆਈ ਕਿਹਦੀ ਆ, ਮੁੱਲ ਲਿਆਵਾਂਗੇ।
ਓਏ ਆਹ ਘਰ ਖਰੀਦ ਲਓ ਨਾ ਨਾਲ ਦਾ।
ਓਏ ਓਏ ਇੱਥੇ ਘਰ ਖਰੀਦ ਲੋ ਇੱਥੇ ਤਾਂ ਮੈਂ ਕਹਿੰਦਾ।
ਇਹਦਾ
ਓਏ ਓਏ
ਓਏ ਗੱਡੀ ਦੇਖ।
ਜਿਮਣੀ ਆ।
ਓਏ ਹਾਂ, ਘੰਟਾ ਘੰਟਾ। ਮੇਰੀ ਗੱਲ ਸੁਣ, ਅੱਜ ਦੀ ਰਾਤ ਆਪਾਂ ਇੱਥੇ ਕਿਤੇ ਹੋਟਲ ਹਾਟਲ 'ਚ ਸੌਂ ਜਾਂਦੇ ਆ।
ਹਾਂ ਯਾਰ, ਪਹਿਲਾਂ ਮੈਨੂੰ ਦੋਨਾਂ ਦੀ ਪਛਾਣ ਹੀ ਨਹੀਂ ਆ ਰਹੀ ਤੁਹਾਡੀ ਯਾਰ।
ਮੈਂ ਹਰਾ, ਮੈਂ ਹਰਾ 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 ਹਰਾ।
ਹੈਪੀ ਕਿਹੜਾ? ਤੂੰ ਹਰਾ?
ਹਾਂ
ਤੇਰਾ ਅੱਜ ਤੋਂ ਨਾਮ ਹੈਪੀ ਨਹੀਂ ਹਰਾ ਹੀ ਰੱਖ ਲਾ। ਮੈਂ ਕਹਿੰਦਾ ਪੁਲਿਸ ਵਾਲੇ ਆਇਡੈਂਟੀਟੀ ਵੀ ਛਪਾ ਦੇ ਨਾ।
ਹਾਂ, ਇਹ ਵੀ ਸਹੀ ਹੈ, ਸਹੀ ਹੈ। ਮੈਨੂੰ ਹਰਾ ਕਿਹੜਾ?
ਮੇਰਾ ਨਾਂ ਗਲਗਲ।
ਗਲਗਲ, ਠੀਕ ਹੈ, ਇਹਦਾ ਨਾਂ ਗਲਗਲ, ਮੈਂ ਹਰਾ। ਓਏ ਤੂੰ ਓਏ ਓਏ
ਮੈਂ ਹੁਣ ਕਰ ਦੋ ਰੰਗ ਬਰੰਗਾ ਮੈਨੂੰ ਵੀ ਕੋਈ।
ਆਏ ਇਹਨੂੰ ਝਰੀ।
ਓ ਸੰਨੀ ਤੋਂ ਸੂਰਜ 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 ਸੂਰਜ, ਬਸ ਸਹੀ।
ਸੂਰਜ ਸਹੀ ਹੈ ਨਾ?
ਹਾਏ ਓਏ
ਹਾਂ ਬਸ ਸਹੀ ਹੈ, ਸੂਰਜ ਕੁਮਾਰ, ਕੀ ਬਾਤ ਹੈ।
ਸੂਰਜ ਕੁਮਾਰ
ਬਸ 3-4 ਦਿਨ ਦੀ ਗੱਲ ਆ, ਔਖੇ ਸੌਖੇ ਅੱਜ ਦੀ ਰਾਤ ਹੋਟਲ 'ਚ ਲੈਂਦੇ ਆ ਕਮਰਾ।
ਸਹੀ ਹੈ ਨਾ? ਮੇ ਮੇਰਾ ਮੇਰਾ ਹੋ ਗਿਆ ਗੁਲਗੁਲ ਗਰੇਵਾਲ, ਸੂਰਜ ਕੁਮਾਰ।
ਹਾਂ ਹਾਂ,
ਤੇਰਾ ਕੀ ਸੀ? ਹਰੀਨਾਥ।
ਹਰੀਨਾਥ, ਬਾ ਠੀਕ ਆ, ਠੀਕ ਹੈ। ਓਏ ਓਏ ਸੰਨੀ, ਹੁਣ ਹੈਗੀ ਆ ਨਾ ਤੇਰੀ ਹੋਟਲ 'ਚ ਵੀ ਗੱਲਬਾਤ, ਅੱਜ ਦੀ ਰਾਤ ਰੱਖ ਲੈਣਗੇ ਨਾ?
ਹਰੀਨਾਥ ਸਹੀ ਆ। ਹਾਂ।
ਆਹੋ ਹੈਗੇ ਆ, ਰੱਖ ਲੈਣਗੇ।
ਬਾ ਠੀਕ ਆ, ਠੀਕ ਆ, ਆ ਜਾਓ ਆ ਜਾਓ, ਚਲੋ ਫਿਰ ਅੱਜ ਪੈਂਦੇ ਆ। ਟਰੈਕਟਰ ਤਾਂ ਕਰ ਲਈਏ ਗਾਂ, ਟਰੈਕਟਰ ਲਗੂ ਦਈਏ, ਟਰੈਕਟਰ ਕਰ ਦਈਏ।
ਕੋਈ ਨੀ। ਮੇਰੇ ਜਾਂ ਤਾਂ ਯਾਰ ਜਮਾਂ ਹੀ ਵਾਲ ਅਡਵਾ ਦੋ ਯਾਰ।
ਟਰੈਕਟਰ ਤਾਂ ਪਛਾਣ ਚ ਨਹੀਂ ਇਹਦਾ, ਕਿਸੇ ਦਾ ਮੰਗ ਮਾ
ਨਾਈ ਨਾਈ ਦੇ ਲੈ ਜਾਓ, ਜਮਾਂ ਹੀ ਵਾਲ ਅਡਵਾ ਦੋ।
ਓਏ ਆਈ ਆਈ ਓਏ, 2-3 ਦਿਨ ਰੁਕ ਜਾ, ਆ ਹੀ ਜਾਣੇ ਆ ਵਾਲ, ਹੌਲੀ ਹੌਲੀ ਆ ਜਾਣਗੇ, ਕੋਈ ਨਾ।
ਨਹੀਂ ਨਹੀਂ ਜਾਵਾਂਗੇ, ਥੋੜਾ ਥੋੜਾ ਦਰਦ ਹੁੰਦਾ, ਬਾਹਲਾ ਨਹੀਂ ਭੱਜ ਸਕਦਾ ਨਾ। ਜਿਵੇਂ ਆਹ ਦੇਖ, ਜਦੋਂ ਐਂ ਭੱਜਦਾ ਨਾ ਐਂ, ਉਦੋਂ ਆਈ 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 ਦਰਦ ਹੁੰਦਾ ਉਦੋਂ।
ਅੱਛਾ ਅੱਛਾ, ਹਾਏ ਆ ਜਾ ਆ ਜਾ ਆ ਜਾ ਆ ਜਾ, ਇੱਧਰ ਹੀ ਇੱਧਰ ਹੀ ਇੱਧਰ ਹੀ। ਲੈ ਪਰ ਸੰਨੀ ਕਰ ਬੁੱਕ ਕਮਰਾ ਤੇ ਅੱਜ ਦੀ ਰਾਤ ਇੱਥੇ ਹੀ ਰਵਾਂਗੇ ਫਿਰ, ਠੀਕ ਹੈ?
ਇਹ ਹੋਟਲ
ਬੁੱਕ ਹੀ ਆ।
ਬਾ
ਕਿਹੜਾ?
ਚਲੋ ਬਸ ਅੰਦਰ ਹੀ ਜਾਣਾ ਆਪਾਂ।
ਨਾਮ ਨੂਮ ਕੀ ਹੈ ਇਹਦਾ?
ਬਾ ਠੀਕ ਹੈ, ਠੀਕ ਹੈ। ਓਏ ਨਾਮ ਨੂੰ ਤੂੰ ਟੀਂਡੀਆਂ ਲੈਣਾ, ਰਾਤ ਦੀ ਕੱਢ, ਰਾਤ ਦੀ ਰਾਤ ਕੱਢ ਯਾਰ।
ਵਾਲੀ ਵਾਰਸੀ ਹੈ ਨੀ?
ਚੰਗੋ ਵੀ ਮਿੱਤਰੋ, ਮਿਲਦੇ ਆ ਹੁਣ ਅਗਲੇ ਦਿਨ।
ਓਏ ਇਹ ਦੂਜਾ ਹੋਟਲ ਆ ਸਸਤਾ।
ਮੁੰਡੇ ਸਿਰ ਨੀ ਝੁਕਾਉਂਦੇ, ਮਰਨਾ ਮਨਜ਼ੂਰ ਆ। ਬੰਦਾ ਮਾਰਨੇ ਦਾ ਕੰਮ ਸਾਡਾ ਦਸਤੂਰ ਆ। ਗੱਲ ਕਰਦਾ ਆ ਪੂਰੀ ਜਿਹੜੀ ਕਹਿ ਦਵਾਂ ਪਹਿਲੀ, ਕੰਮ ਹੌਲੀ ਹੌਲੀ ਕਰਾਂ ਕਰ ਦਾਣਾ। ਅਣਗਹਿਲੀ ਮੁੰਡਾ ਪੱਟਿਆ ਰਕਾਨੇ, ਤੇਰੀ ਨੋਜ਼ ਪੈਨ ਦਾ। ਤੇਰਾ ਝੂਟੇ ਖਾਂਦਾ ਲੱਕ ਮੇਰਾ ਸੀਨਾ ਬੰਨਦਾ। ਹੁਣ ਦੇ ਦੇ ਤੂੰ ਜਵਾਬ, ਬਹੁਤਾ ਨੀ ਮੈਂ ਬੋਲਦਾ ਨੀ। ਮੈਂ ਪੇਂਡੂ ਜਿਹਾ ਮੁੰਡਾ ਕੋਲੇ ਮੋਗੇ ਕੋਲ ਦਾ।